ਕਿ ਗੁਰੂ ਨਗਰੀ ਸ਼੍ਰੀ ਅੰਮ੍ਰਿਤਸਰ ਸਾਹਿਬ ਦੀ ਧਰਤੀ ਉੱਤੇ ਸਤਾਈ ਅਪ੍ਰੈਲ ਨੂੰ ਇੱਕ ਕਾਲ ਦਿੱਤੀ ਗਈ ਹੈ, ਸਮਲਿੰਗੀ ਪਰੇਡ ਕੱਢਣਗੇ, ਗੇ ਪਰੇਡ ਹੋਏਗੀ।
ਹਾਂ,
ਨੇ
ਪਹਿਲਾਂ ਤਾਂ ਤੁਸੀਂ ਨਾਮ ਲੈਣ ਤੋਂ ਝਿਜਕਦੇ ਕਿਉਂ ਆ? ਗੇ ਹੋਣਾ ਇਹ ਕਹਿੰਦੇ ਨੇ ਮਾਣ ਵਾਲੀ ਗੱਲ, ਤੇ ਫਿਰ ਤੁਸੀਂ ਨਾਮ ਲੈਣ ਤੋਂ ਕਿਉਂ ਘਬਰਾਉਂਦੇ ਹੋ? ਖੁਸਰਿਆਂ ਦੀ ਪਰੇਡ ਕਰ ਰਹੇ ਨੇ ਇਹ। ਜਿਹੜੀ ਧਰਤੀ ਦਾ ਇੱਕ ਇੱਕ ਜ਼ਰਰਾ, ਇੱਕ ਇੱਕ ਕਣ ਸਾਡੇ ਉਹਨਾਂ ਮਰਦ ਦਲੇਰਾਂ ਦੇ ਖੂਨ ਨਾਲ ਰੰਗਿਆ ਹੋਇਆ, ਉਸ ਧਰਤੀ ਤੇ ਆ ਕੇ ਇਹ ਲੌਂਡਾਗਰਦੀ ਕਰਨ ਨੂੰ ਕਾਹਲੇ ਹੋ ਰਹੇ ਨੇ। ਜਿੱਥੇ ਸਾਡੇ ਬਜ਼ੁਰਗਾਂ ਨੇ ਮੱਸੇ ਰੰਗੜ ਵਰਗੇ ਜਰਨੈਲ ਦਾ ਸਿਰ ਲਾਹ ਕੇ ਖਿੱਦੋ ਵਾਂਗੂ ਉਡਾਇਆ, ਤੇ ਉਹ ਕਿਹੜਾ ਆਫੀਸਰ ਆ ਜਿਹਨੇ ਇਹਨਾਂ ਨੂੰ ਇਹ ਲੌਂਡਾਗਰਦੀ ਕਰਨ ਦੀ ਕਾਲ ਦਿੱਤੀ ਆ? ਉਸ ਅਫਸਰ ਦੇ ਆਪ ਦੇ ਜਵਾਕ ਹੈ ਨਹੀਂ, ਉਹ ਆਪਣੇ ਜਵਾਕਾਂ ਨੂੰ ਲੈ ਕੇ ਇਸ ਪਰੇਡ ਦੇ ਵਿੱਚ ਜਾਊਗਾ, ਜਾਂ ਉਹ ਪ੍ਰਸ਼ਾਸਨਿਕ ਅਧਿਕਾਰੀ ਉਹਦੇ ਜਵਾਕਾਂ ਨੂੰ ਇਹ ਕਹੂਗਾ ਕਿ ਆਹ ਗੇ ਹੋਣਾ, ਖੁਸਰੇ ਹੋਣਾ ਮਾਣ ਦੀ ਗੱਲ ਆ?
ਇੱਕਦਮ ਅਚਾਨਕ ਦਸਤਾਰਾਂ ਜਿਨ੍ਹਾਂ ਦੀ ਸਜਾਈਆਂ ਹੋਈਆਂ, ਉਹ ਵਾਲੇ ਗੇ ਕਿੱਥੋਂ ਆ ਗਏ?
ਹਾਂ ਬਿਲਕੁਲ, ਦਸਤਾਰ ਬੰਨਣ ਤੇ ਸਿਰ ਕਲਮ ਹੁੰਦੇ ਸੀ।
ਜੀ,
ਦਸਤਾਰ ਬੰਨ੍ਹੇ ਵਾਲੇ ਦਾ ਚਾਲੀ ਗ੍ਰਾਮ ਸੋਨਾ ਇੱਕ ਸਿਰ ਦਾ ਮੁੱਲ ਹੋਇਆ ਕਰਦਾ ਸੀ। ਇਹ ਦਸਤਾਰਾਂ ਦੇ ਉਹ ਮੁੱਲ ਨੇ। ਇਹ ਨਾ ਇਹਨਾਂ ਸਟੂਲਿਆਂ ਵਾਸਤੇ ਨੇ ਇਹ ਦਸਤਾਰਾਂ। ਇਹ ਸਟੂਲੇ ਦਸਤਾਰਾਂ ਬੰਨ੍ਹ ਕੇ ਸੜਕਾਂ ਤੇ ਲੌਂਡਾਗਰਦੀ ਕਰਕੇ ਸਾਡੀਆਂ ਨਸਲਾਂ ਨੂੰ ਆਹ ਪ੍ਰਾਈਡ ਦੱਸਣਗੇ, ਇਹ ਮਾਣ ਵਾਲੀ ਗੱਲ ਆ? ਲੱਖ ਦੀ ਲਾਹਨਤ ਉਹਨਾਂ ਮਾਂ ਪਿਓ ਤੇ, ਉਹਨਾਂ ਪਰਿਵਾਰਾਂ ਤੇ ਜਿਹੜੇ ਇਹਨਾਂ ਨੂੰ ਇਹਨਾਂ ਨੂੰ ਕੰਟਰੋਲ ਨਹੀਂ ਕਰ ਸਕਦੇ। ਤੇ ਤੁਸੀਂ ਇਹਨਾਂ ਦੇ ਸਿਰਾਂ ਤੋਂ ਇਹ ਦਸਤਾਰਾਂ ਲੁਹਾਓ। ਇਹ ਗੁਰੂ ਗੋਬਿੰਦ ਸਿੰਘ ਦੀਆਂ ਬਖਸ਼ੀਆਂ ਹੋਈਆਂ ਦਸਤਾਰਾਂ ਨੇ। ਗੁਰੂ ਸਾਹਿਬ ਨੇ ਸਿਰਫ ਆਪਣੇ ਲਫ਼ਜ਼ਾਂ 'ਚ ਉਸ ਦਿਨ ਮਾਤਾ ਜੀ ਦੇ ਸਾਹਮਣੇ ਸਾਡੇ ਪੱਗ ਰੱਖਤੀ ਸਿਰ ਤੇ। ਉਹ ਪੱਗ ਇਸ ਲਈ ਨਹੀਂ ਰੱਖੀ ਸੀ ਕਿ ਇਹ ਸਟੂਲੇ ਪੱਗਾਂ ਬੰਨ੍ਹ ਕੇ ਫਿਰਨ।
ਬਹੁਤ ਸਾਰੇ ਲੋਕ ਕਹਿ ਰਹੇ ਨੇ ਕਿ ਸਾਜ਼ਿਸ਼ ਵਜੋਂ ਅੰਮ੍ਰਿਤਸਰ ਸਾਹਿਬ ਚੁਣਿਆ ਗਿਆ, ਕੌਣ ਕਰਵਾ ਰਿਹਾ ਪਰੇਡ?
ਮੈਂ ਸੁਣਿਆ ਕਿ ਬਿਲਕੁਲ
ਇੱਕ ਤਬਕਾ ਇਹ ਵੀ ਕਹਿ ਰਿਹਾ ਕਿ ਪਿੱਛੇ ਕੋਈ ਹੋ ਵੀ ਸਕਦਾ ਕਿ ਧਰਤੀ ਵੀ ਅੰਮ੍ਰਿਤਸਰ ਦੀ ਚੁਣੋ।
ਦੇਖੋ, ਡੀਪ ਸਟੇਟ ਦਾ ਕਾਰਨਾਮਾ, ਡੀਪ ਸਟੇਟ ਦਾ ਕਾਰਨਾਮਾ। ਹੁਣੇ ਹੁਣੇ ਆਪਾਂ ਪਾਸਟਰ ਦੇ ਉੱਤੇ ਇੱਕ ਵੱਡੀ ਜਿੱਤ ਹਾਸਲ ਕੀਤੀ, ਉਹਦੇ ਵਿੱਚੋਂ ਦੀ ਇਹਨਾਂ ਨੇ ਆਹ ਧਰਤਾ, ਸਾਰੀ ਚੀਜ਼ ਨੂੰ ਡਾਇਵਰਟ ਕਰਨ ਵਾਸਤੇ ਇਹਨਾਂ ਨੇ ਆਹ ਧਰਤਾ।
ਜੀ, ਜੇ ਪਰੇਡ ਨਹੀਂ ਰੁਕਦੀ ਜਾਂ ਪ੍ਰਸ਼ਾਸਨ ਇਸ ਨੂੰ ਬੈਨ ਨਹੀਂ ਕਰਦਾ ਤੇ
ਫਿਰ ਸਾਡੇ ਕੋਲ ਇੱਕ ਫੇਰ ਹਿੰਦੁਸਤਾਨ ਦਾ ਸੰਵਿਧਾਨ, ਜੇ ਸੰਵਿਧਾਨ ਨਾ ਮਰਦਾਂ ਨੂੰ ਪਰੇਡ ਕਰਨ ਦਾ ਅਧਿਕਾਰ ਦਿੰਦਾ ਆ, ਤੇ ਫਿਰ ਮਰਦਾਂ ਦੀ ਪਰੇਡ ਨਹੀਂ ਹੋ ਸਕਦੀ? ਫਿਰ ਬਰਾਬਰੀ ਤੇ ਜੇ ਮਰਦਾਂ ਦੀ ਪਰੇਡ ਰੱਖਤੀ, ਫਿਰ ਬਣੂਗਾ ਕੀ?
ਇਹ ਪਰੇਡ ਵਾਲੇ ਤੇ ਇਹਨਾਂ ਦੇ ਸਮਰਥਕ ਹੁਣ ਆਪਣੀ ਵੀਡੀਓ ਹੇਠਾਂ ਵੀ ਕਮੈਂਟ ਕਰਨਗੇ ਕਿ ਤੁਸੀਂ ਤਾਂ ਰੂੜੀਵਾਦੀ ਹੋ, ਤੁਹਾਡੀ ਸੋਚ ਰੂੜੀਵਾਦੀ ਹੈ, ਤੁਸੀਂ ਅਗਾਂਹ ਵਧੂ ਨਹੀਂ, ਅਗਲੇ ਦੀ ਮਰਜ਼ੀ ਹੈ, ਅਗਲੇ ਦੀ ਸੋਚ ਹੈ, ਉਸ ਦੀ ਜ਼ਿੰਦਗੀ ਆ।
ਹੂੰ ਅਗਾਂਹ ਵਧੂ। ਹਾਂ, ਇਹ ਤਾਂ ਸਿਰਫ ਸਵਾਦ ਦਾ ਮੈਟਰ ਹੈ ਇਹਨਾਂ ਦਾ। ਇਹ ਜਿਹੜੇ ਲੌਂਡੇ ਨੇ, ਇਹ ਤਾਂ ਦੇਖੋ ਇਸ ਚੀਜ਼ ਨੂੰ ਪ੍ਰਾਈਡ ਕਹਿੰਦੇ ਨੇ। ਮਹੰਤਾਂ ਦੇ ਡੇਰੇ 'ਚ ਜਾਂ ਜਿਨ੍ਹਾਂ ਨੂੰ ਖੁਸਰੇ ਕਹਿ ਦਿੰਦੇ ਆਪਾਂ, ਉੱਥੇ ਜੇ ਕੋਈ ਮਰ ਜਾਵੇ ਵਿਚਾਰਾ ਜਿਹੜਾ ਇਸ ਜੂਨ 'ਚ ਆਇਆ, ਉਹਦੀ ਜਿਹੜੀ ਜੁੱਤੀਆਂ ਮਾਰੀਆਂ ਜਾਂਦੀਆਂ ਉਹਦੀ ਅਰਥੀ ਨੂੰ, ਰਾਤ ਨੂੰ ਕੱਢੀ ਜਾਂਦੀ ਉਹਦੀ ਅਰਥੀ, ਉਹਦੇ ਤੇ ਥੁੱਕਿਆ ਜਾਂਦਾ, ਉਹਦੇ ਵਾਲ ਪੱਟੇ ਜਾਂਦੇ ਆ, ਉਹਦੇ ਜੁੱਤੀਆਂ ਮਾਰੀਆਂ ਜਾਂਦੀਆਂ।
ਜੁੱਤੀਆਂ ਮਾਰੀਆਂ ਜਾਂਦੀਆਂ ਜੀ
ਕਿਉਂ? ਪਿੱਟ ਸਿਆਪਾ ਕੀਤਾ ਜਾਂਦਾ ਕਿ ਹੁਣ ਇਸ ਜੂਨ 'ਚ ਵਾਪਸ ਨਾ ਆ ਜਾਈਂ।
ਦੁਬਾਰਾ। ਭਾਵੇਂ ਕੋਈ ਪੰਡਤ ਹੋਵੇ, ਭਾਵੇਂ ਕੋਈ ਹਿੰਦੂਆਂ ਦਾ ਬਾਬਾ ਹੋਵੇ ਤੇ ਭਾਵੇਂ ਸਿੱਖਾਂ ਦੇ ਪ੍ਰਚਾਰਕ ਜਾਂ ਗ੍ਰੰਥੀ ਰਹੇ ਹੋਣ, ਉਹਨਾਂ ਨੇ ਵੀ ਕਦੇ ਨਾ ਕਦੇ ਕੋਈ ਬਲਾਤਕਾਰ ਜਾਂ ਕਾਂਡ ਕਿਸੇ ਨਾ ਕਿਸੇ ਮਾਮਲਿਆਂ ਦੇ ਵਿੱਚ ਅਜਿਹਾ ਹੋਇਆ, ਕੋਈ ਨਾ ਕੋਈ ਤਾਂ ਕਦੇ ਫੜਿਆ ਹੀ ਗਿਆ। ਪਰ ਸਾਡੀ ਵਾਰੀ ਜੇ ਪਾਸਟਰ ਬਰਜਿੰਦਰ ਨੇ ਕੋਈ ਕਰਤੂਤ ਕੀਤੀ ਆ, ਉਸ ਨੂੰ ਸਜ਼ਾ ਹੋਊਗੀ, ਠੀਕ ਹੈ। ਪੂਰੇ ਈਸਾਈ ਭਾਈਚਾਰੇ ਨੂੰ ਟਾਰਗੇਟ ਕੀਤਾ ਜਾ ਰਿਹਾ।
ਡਿਪਟੀ ਸੀਐਮ ਸੁਖਬੀਰ ਬਾਦਲ ਦੀਆਂ ਜੇ ਗਲਤੀਆਂ ਹੈਗੀਆਂ ਨੇ, ਉਹਦੇ ਗਲ ਦੇ ਵਿੱਚ ਤਖਤੀ ਪਾ ਕੇ ਸ਼੍ਰੀ ਅਕਾਲ ਤਖਤ ਸਾਹਿਬ ਨੇ ਉਹਨੂੰ ਬਿਠਾਇਆ ਹੈਗਾ? ਇਦਾਂ ਦਾ ਐਗਜ਼ਾਮਪਲ। ਜੇ ਹਿੰਦੂਆਂ ਦੇ ਵਿੱਚ ਆਸਾਰਾਮ ਬਾਪੂ ਸੀਗਾ, ਉਹਦੀ ਦਸ ਸਾਲ ਬਾਅਦ ਹੁਣ ਜ਼ਮਾਨਤ ਹੋਈ ਆ, ਉਹਨੂੰ ਡੱਕ ਕੇ ਬਿਠਾਇਆ ਕਿ ਨਹੀਂ ਬਿਠਾਇਆ? ਪਰ ਗੱਲ ਇਹ ਆ ਕਿ ਸਾਡੇ ਚੋਂ ਜੇ ਕੋਈ ਬਲਾਤਕਾਰੀ ਨਿਕਲਿਆ, ਜੇ ਕੋਈ ਗੰਦਾ ਆਂਡਾ ਨਿਕਲਿਆ, ਉਹਦੇ ਹੱਕ 'ਚ ਕਿਸੇ ਸਿੱਖ ਨੇ ਬਿਆਨ ਨਹੀਂ ਦਿੱਤਾ। ਇਹਨਾਂ ਦਾ ਹੁਣੇ ਧਰਨਾ ਉੱਥੇ ਲੱਗਿਆ, ਉੱਥੇ ਵੀ ਉਹਨੂੰ ਬਰਜਿੰਦਰ ਨੂੰ ਹਾਲੇ ਤੱਕ ਨਬੀ ਦੱਸੀ ਜਾਂਦੇ ਆ। ਬਲਕਿ ਅਸੀਂ ਕਹਿ ਰਹੇ ਹਾਂ ਵੀ ਇਦਾਂ ਦਾ ਕੋਈ ਤੁਹਾਡੇ ਅੰਦਰ ਕਾਨੂੰਨ ਬਣਾਓ ਕਿ ਜਣਾ ਖਣਾ ਆਪਣੇ ਨਾਮ ਦੇ ਪਿੱਛੇ ਪਾਸਟਰ ਲਾ ਦਿੰਦਾ। ਅੱਜ ਬਰਜਿੰਦਰ ਦੇ ਨਾਮ ਦੇ ਪਿੱਛੇ ਪਾਸਟਰ ਹਟ ਕੇ ਬਲਾਤਕਾਰੀ ਲੱਗ ਗਿਆ, ਇਹਦੇ ਨਾਲ ਕਿਤੇ ਨਾ ਕਿਤੇ ਢਾਹ ਲੱਗੀ ਈਸਾਈਅਤ ਨੂੰ, ਇਹ ਤਾਂ ਅਸੀਂ ਕਹਿ ਰਹੇ ਹਾਂ।
ਉਹਨਾਂ ਦੀ ਕਮਿਊਨਿਟੀ ਇਹ ਸਵਾਲ ਕਰਦੀ ਹੈ ਕਿ ਜਦੋਂ ਤੁਹਾਡੇ ਕਿਸੇ ਧਾਰਮਿਕ ਲਫ਼ਜ਼ ਦਾ ਕੋਈ ਲਫ਼ਜ਼ ਵਿਗਾੜ ਕੇ ਵੀ ਬੋਲ ਦੇਵੇ ਜਾਂ ਕਿਸੇ ਤਰੀਕੇ ਬੇਅਦਬੀ ਹੋ ਜੇ ਤਾਂ ਥਾਣਿਆਂ ਤੇ ਹਮਲੇ ਹੋ ਜਾਂਦੇ ਨੇ। ਅਜਨਾਲਾ ਵਾਲੀ ਘਟਨਾ ਦੀ ਗੱਲ ਕੀਤੀ, ਮਸੀਹ ਭਾਈਚਾਰਾ ਤਾਂ ਬਹੁਤ ਸ਼ਾਂਤ ਰਿਹਾ, ਫਿਰ ਵੀ ਸਾਡੇ ਉੱਤੇ ਟਿੱਪਣੀਆਂ ਕੀਤੀਆਂ, ਸਾਨੂੰ ਹਾਲੇਲੂਇਆ ਦਾ ਵੀ ਮਜ਼ਾਕ ਬਣਾਇਆ ਜਾਂਦਾ ਜੋ ਕਿ ਪਵਿੱਤਰ ਲਫ਼ਜ਼ ਹੈ।
ਹੂੰ ਦੋ ਵਾਰੀ ਇਹਨਾਂ ਦੀਆਂ ਕਾਲ ਆਈਆਂ ਪੰਜਾਬ ਜਾਮ ਕਰਨ ਦੀਆਂ। ਬਰਜਿੰਦਰ ਕਹਿੰਦਾ ਉਹਦੇ ਪਿੱਛੇ ਤਿੰਨ ਲੱਖ ਬੰਦਾ ਆ, ਉਹ ਪੰਜਾਬ ਜਾਮ ਕਰੂਗਾ। ਤੇ ਇਹਨਾਂ ਨੇ ਕਾਲ ਵੀ ਦਿੱਤੀਆਂ ਤੇ ਇਹਨਾਂ ਨੇ ਉਹਨੂੰ ਡਿਫੈਂਡ ਵੀ ਕੀਤਾ। ਨਲਾਇਕੀ ਕਿਹਦੀ ਆ? ਸਾਡੀ ਤਾਂ ਨਹੀਂ ਹੈ ਨਾ। ਤੁਸੀਂ ਇੱਕ ਬਲਾਤਕਾਰੀ ਨੂੰ ਡਿਫੈਂਡ ਕੀਤਾ।
ਬਿਲਕੁਲ, ਇਹਨਾਂ ਦੇ ਭਾਈਚਾਰੇ ਦੀ। ਹੂੰ
ਜੇ ਖੁਦਾਵੰਦ ਕਰੀਮ ਦੀ ਮਰਜ਼ੀ ਨਾ ਹੁੰਦੀ, ਸਾਡੇ ਰੱਬ ਦੀ, ਤੁਹਾਡੇ ਭਗਵਾਨ ਦੀ, ਤੁਹਾਡੇ ਖੁਦਾ ਦੀ ਮਰਜ਼ੀ ਨਾ ਹੁੰਦੀ, ਤਾਂ ਉਹ ਜੇਲ੍ਹ 'ਚ ਕਿਉਂ ਜਾਂਦਾ? ਜਿਹੜਾ ਲੋਕਾਂ ਨੂੰ ਕਹਿੰਦਾ ਫਿਰਦਾ ਸੀ ਵੀ ਤੁਸੀਂ ਜੇਲ੍ਹ 'ਚ ਨਹੀਂ ਜਾਓਗੇ, ਚਾਰ ਖੂਨ ਵੀ ਕਰ ਦੋਗੇ, ਫਲਾਣਾ ਢਮਕਾਣਾ, ਅੱਜ ਉਹ ਜੇਲ੍ਹ 'ਚ ਬੈਠਿਆ। ਅੱਜ ਉਹਦੀ ਤਾਕਤ ਨਹੀਂ ਚੱਲ ਰਹੀ, ਅੱਜ ਉਹਦਾ ਕੋਈ ਚਮਤਕਾਰ ਨਹੀਂ ਚੱਲ ਰਿਹਾ। ਇਹ ਕਿਹਦੀ ਮਰਜ਼ੀ ਆ? ਬਰਜਿੰਦਰ ਨੂੰ ਠੋਕ ਕੇ ਕਿਹਾ ਕਿ ਬਰਜਿੰਦਰ, ਜੇ ਤੂੰ ਇਸ ਕੁੜੀ ਨੂੰ ਤੰਗ ਪਰੇਸ਼ਾਨ ਕਰਨਾ, ਇਹਨੂੰ ਧਮਕੀਆਂ ਦੇਣੀਆਂ, ਤੇ ਦੁਆਬੀ ਦੀ ਧੀ ਆ। ਤੇ ਬਰਜਿੰਦਰ ਨੇ ਕਈ ਜਗ੍ਹਾ ਆਫ the record ਕਿਹਾ, ਕਈਆਂ ਨੂੰ ਇਹ ਸੁਨੇਹਾ ਲਾਇਆ, ਉਹ ਕੁੜੀ ਜਿਹੜੀ ਆ ਉਹ ਖਾਲਿਸਤਾਨੀਆਂ ਕੋਲ ਚਲੀ ਗਈ।
ਅੱਛਾ, ਖਾਲਿਸਤਾਨੀ ਲੇਬਲ ਲਾ ਦਿੱਤਾ ਗਿਆ।
ਇੱਕ ਕ੍ਰਿਸ ਮੈਨੂੰ ਮੇਰੇ ਤੇ ਖਾਲਿਸਤਾਨ ਲਾ ਦੇਣ, ਖਾਲਿਸਤਾਨੀ ਲੇਬਲ ਮਾਣ ਵਾਲੀ ਗੱਲ ਆ, ਖਾਲਿਸਤਾਨੀ ਹੋਣਾ ਮਾਣ ਵਾਲੀ ਗੱਲ ਆ। ਇਹ ਮਹਿਰੋਂ ਦੀਆਂ ਉਹ ਵੀਡੀਓਜ਼ ਕੱਢ ਰਹੇ ਨੇ ਕਿ ਉਹ ਨਾਨਕ ਸਰੀਆਂ ਦੇ ਉਹ ਵੀਡੀਓਜ਼ ਕੱਢ ਰਹੇ ਨੇ ਵੀ ਮਹਿਰੋਂ ਨੇ ਮਹਿਰੋਂ ਨੇ ਕੀਤਾ ਨਾ, ਮਹਿਰੋਂ ਨੇ ਛਿੱਤਰ ਫੇਰਿਆ।
ਹੂੰ ਹੂੰ
ਮਹਿਰੋਂ ਨੇ ਇਹ ਤੇ ਨਹੀਂ ਕਿਹਾ ਵੀ ਨਾਨਕ ਸਰੀਏ ਨੂੰ ਜਿਹੜਾ ਹੈਗਾ ਅਕਾਲ ਪੁਰਖ ਆਪ ਜਿਹੜਾ ਉਹ ਸਜ਼ਾ ਦਊਗਾ, ਹਨਾ।
ਆਪੇ ਸਜ਼ਾ ਦੇਊਗਾ, ਅਸੀਂ ਨਹੀਂ ਕਹਿੰਦੇ।
ਤੁਹਾਡੀ ਰੀਲ ਥੱਲੇ ਹੀ ਧਮਕੀ ਲਾ ਰਿਹਾ ਸੀਗਾ। ਮੈਂ ਜਦੋਂ ਜਾ ਕੇ ਉੱਥੇ ਕਮੈਂਟ ਕੀਤਾ, ਕਹਿੰਦਾ ਜੇ ਅਸੀਂ ਬੋਲਣ ਲੱਗ ਗਏ, ਸਾਡਾ ਜੇ ਮੂੰਹ ਖੁੱਲ ਗਿਆ, ਫਿਰ ਤੁਹਾਨੂੰ ਭੱਜਣ ਨੂੰ ਰਾਹ ਨਹੀਂ ਮਿਲਣਾ।
ਹੂੰ ਜੀ।
ਮੈਂ ਫਿਰ ਫੋਨ ਫੋਨ ਕੱਢਿਆ, ਉਹਦਾ ਫੋਨ ਨੰਬਰ ਕਢਾਇਆ। ਫੋਨ ਨੰਬਰ ਕਢਾ ਕੇ ਜਦੋਂ ਮੈਂ ਕਾਲ ਕਰਦਾ, ਉਹ ਬੰਦਾ ਫੋਨ ਸੁੱਚ ਆਫ ਕਰ ਗਿਆ। ਚਾਰ ਘੰਟੇ ਉਹਨੇ ਫੋਨ ਸੁੱਚ ਆਫ ਰੱਖਿਆ। ਬਰਜਿੰਦਰ ਤਾਂ ਗਿਆ ਪੁੱਤਰੋ, ਤੁਸੀਂ ਉਹਦੇ ਪਿੱਛੇ ਜਾਓਗੇ ਜੇ ਤੁਸੀਂ ਪੰਜਾਬ ਦਾ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਕਰ ਰਹੇ ਹੋ। ਇਹਦੇ 'ਚ ਸਿੱਖਾਂ ਦਾ ਕੋਈ ਲੈਣਾ ਦੇਣਾ ਨਹੀਂ ਆ, ਪਰ ਤੁਸੀਂ ਇਹਨੂੰ ਸਿੱਖ ਤੇ ਈਸਾਈ ਵਾਲਾ ਐਂਗਲ ਬਣਾਉਣਾ, ਤੇ ਫਿਰ ਜਿਹੜੀਆਂ ਦੰਗਾ ਭੜਕਾਉਣ ਵਾਲੀਆਂ ਧਾਰਾਂ ਨੇ, ਜਿਹੜੀਆਂ I T act ਵਾਲੀਆਂ ਧਾਰਾਂ ਨੇ, ਉਹ ਲੱਗਣੀਆਂ ਤੁਹਾਡੇ ਤੇ ਵੀ ਆ।
ਹੂੰ ਸਤਿ ਸ਼੍ਰੀ ਅਕਾਲ, Punjab Uncut ਦੇਖ ਰਹੇ ਹੋ ਤੁਸੀਂ, ਮੈਂ ਕਰਨ ਹਾਂਡਾ। ਪਾਸਟਰ ਬਰਜਿੰਦਰ ਨੂੰ ਸਜ਼ਾ ਦਿਵਾਉਣ ਦੇ ਵਿੱਚ ਇੱਕ ਅਹਿਮ ਰੋਲ ਨਿਭਾਇਆ ਭਗਤ ਸਿੰਘ ਦੁਆਬੀ ਹੋਣਾ ਨੇ ਤੇ ਉਹਨਾਂ ਦੇ ਸਾਥੀਆਂ ਨੇ। ਅੱਜ ਸਾਡੇ ਨਾਲ ਨੇ ਕਿਉਂਕਿ ਇੱਕ ਮਸਲਾ ਫਿਰ ਤੋਂ ਚਰਚਾ ਦੇ ਵਿੱਚ ਹੈ ਜਿਸ ਉੱਤੇ ਉਹਨਾਂ ਨੇ ਕਿਹਾ ਕਿ ਇਹ ਕਤਈ ਵੀ ਹੋਣ ਨਹੀਂ ਦਿੱਤਾ ਜਾਏਗਾ। ਸਾਡੇ ਨਾਲ ਨੇ, ਸਾਰੇ ਮਸਲੇ ਉੱਤੇ ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਬਾਈ ਜੀ, ਬਹੁਤ ਬਹੁਤ ਸਵਾਗਤ ਹੈ ਪਹਿਲੇ ਤਾਂ।
ਸਤਿ ਸ਼੍ਰੀ ਅਕਾਲ ਜੀ।
ਵਾਹਿਗੁਰੂ ਜੀ ਖਾਲਸਾ
ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਤਾਂ ਪਾਸਟਰ ਨੂੰ ਰੋਲ ਜਿਹੜਾ ਹੈਗਾ ਨਾ ਸਜ਼ਾ ਦਿਵਾਉਣ ਦਾ, ਉਹ 'ਚ ਸਭ ਤੋਂ ਵੱਡਾ ਜਿਹੜਾ ਹੱਕਦਾਰ ਹੈ ਉਹ ਹੈਗਾ ਰੌਕੀ, ਜਿਹੜਾ ਦੋ ਹਜ਼ਾਰ ਅਠਾਰਾਂ ਤੋਂ ਲੜ ਰਿਹਾ ਸੀ।
ਜੀ।
ਹਾਂ, ਇਹ ਆ ਵੀ ਗੁਰੂ ਸਾਹਿਬ ਨੇ ਸਾਨੂੰ ਵਡਿਆਈ ਦੇਤੀ, ਅਸੀਂ ਉਹਦੇ 'ਚ ਆਏ, ਗੁਰੂ ਸਾਹਿਬ ਨੇ ਸਾਨੂੰ ਵਡਿਆਈ ਦਿੱਤੀ, ਪਰ ਮਾਨ ਉਹਦਾ ਆ ਜੀ।
ਜੀ ਇਹ ਵੀ ਬਹੁਤ ਵੱਡੀ ਗੱਲ ਹੈ। ਚਲੋ ਕਿਉਂਕਿ ਬਹੁਤ ਸਾਰੇ ਲੋਕਾਂ ਨੇ ਜਦੋਂ ਆਪਣਾ ਪਿਛਲਾ ਇੰਟਰਵਿਊ ਹੋਇਆ ਤਾਂ ਕਈਆਂ ਦੇ ਥੱਲੇ ਕਮੈਂਟਸ ਵੀ ਆਏ ਕਿ ਤਾਂ ਹੁਣ ਟੀ ਆਰ ਪੀ ਲੈਣ ਆ ਗਏ, ਤੁਹਾਡਾ ਜ਼ਿਕਰ ਕਰਕੇ ਕਹਿ ਰਹੇ ਸੀ ਕਿ ਦੇਖੋ ਇਹ ਤਾਂ ਟੀ ਆਰ ਪੀ ਲੈ ਰਹੇ ਆ।
ਦੇਖੋ, ਜਦੋਂ ਮੈਂ ਫਸਟ ਪ੍ਰੈਸ ਕਾਨਫਰੰਸ ਕਰਦਾ, ਜਦੋਂ ਮੈਨੂੰ ਉਸ ਕੁੜੀ ਦੇ ਬਾਰੇ ਜਾਣਕਾਰੀ ਚਾਹੀਦੀ ਸੀ, ਮੈਂ ਇੱਕ ਪ੍ਰੈਸ ਕਾਨਫਰੰਸ ਸਿਰਫ ਇਸੇ ਲਈ ਕੀਤੀ ਵੀ ਉਹ ਕੁੜੀ ਪਤਾ ਲੱਗੇ ਕਪੂਰਥਲੇ ਵਾਲੀ ਕਿੱਥੇ ਆ ਤੇ ਉਹਦਾ ਕੋਈ ਸੰਪਰਕ ਮਿਲੇ।
ਹੂੰ ਜੀ
ਉਹਦੇ ਵਿੱਚ ਮੈਂ ਜ਼ਿਕਰ ਕਰਦਾ ਕਿ ਦੋ ਹਜ਼ਾਰ ਅਠਾਰਾਂ 'ਚ ਵੀ ਇੱਕ ਬਲਾਤਕਾਰ ਹੋਇਆ ਸੀ, ਬਰਜਿੰਦਰ ਨੇ ਕੀਤਾ ਸੀ। ਉਹ ਕੁੜੀ ਕਿਤੇ ਗੁੰਮ ਹੈਗੀ ਆ, ਉਹਦੇ ਕੇਸ ਦੇ ਬਾਰੇ ਕੋਈ ਜਾਣਕਾਰੀ ਨਹੀਂ ਆ ਤੇ ਉਹ ਵੀ ਸੰਪਰਕ ਕਰੇ।
ਹੂੰ ਜੀ,
ਉਸ ਟਾਈਮ ਤੱਕ ਇਸ ਚੀਜ਼ ਦੇ ਬਾਰੇ ਜ਼ਿਆਦਾ ਨੂੰ ਪਤਾ ਹੀ ਨਹੀਂ ਸੀਗਾ।
ਹੂੰ ਹੂੰ
ਮੈਨੂੰ ਇੱਕ ਹਲਕੀ ਹਲਕੀ ਫਲੈਸ਼ ਸੀਗੀ ਕਿ ਜਿਹੜਾ ਇਹ ਪਾਸਟਰ ਹੈਗਾ ਬਰਜਿੰਦਰ, ਇਹ ਦੋ ਹਜ਼ਾਰ ਅਠਾਰਾਂ 'ਚ ਗ੍ਰਿਫਤਾਰ ਹੋਇਆ ਸੀਗਾ।
ਬਲਜਿੰਦਰ ਜੀ।
ਤੇ ਉਸ ਤੋਂ ਬਾਅਦ ਫਿਰ ਜਦੋਂ ਆਪਾਂ ਸੰਪਰਕ 'ਚ ਆਏ ਆ ਤੇ ਮਹਾਰਾਜ ਨੇ ਐਸੀ ਕਿਰਪਾ ਕੀਤੀ ਕਿ ਤਿੰਨ ਚਾਰ ਕੁੜੀਆਂ ਇਕੱਠੀਆਂ ਹੋ ਗਈਆਂ, ਉਹ ਫਿਰ ਮਹਾਰਾਜ ਨੇ ਉਹਦਾ ਪੌੜੀ ਬੰਨਤਾ, ਹਨਾ।
ਹੂੰ ਜੀ,
ਇਹ ਤਾਂ ਗੁਰੂ ਸਾਹਿਬ ਦੀ ਕਿਰਪਾ ਆ।
ਤਾਂ ਅੱਜ ਅੱਜ ਜਿਸ ਮਸਲੇ ਵਾਸਤੇ ਇਕੱਠੇ ਹੋਏ ਆ, ਫਿਰ ਇਸ ਮਸਲੇ ਤੇ ਦੁਬਾਰਾ ਗੱਲ ਕਰਾਂਗੇ, ਕਿਉਂਕਿ ਉਹਨਾਂ ਦੇ ਬਹੁਤ ਸਾਰੇ ਸਮਰਥਕਾਂ ਨੇ ਸਾਡੇ ਤਾਈਂ ਪਹੁੰਚ ਕੀਤੀ, ਬਹੁਤ ਸਾਰੀਆਂ ਟਿੱਪਣੀਆਂ ਤੇ ਸਵਾਲ ਕੀਤੇ ਨੇ, ਉਹਨਾਂ ਚੋਂ ਕੁਝ ਸਵਾਲ ਤੁਹਾਨੂੰ ਪੁੱਛਾਂਗੇ।
ਹੂੰ
ਪਰ ਪਹਿਲਾਂ ਜਿਸ ਜਿਸ ਮਸਲਾ ਜੋ ਅੱਜ ਤੂਲ ਫੜ ਰਿਹਾ ਕਿ ਗੁਰੂ ਨਗਰੀ ਸ਼੍ਰੀ ਅੰਮ੍ਰਿਤਸਰ ਸਾਹਿਬ ਦੀ ਧਰਤੀ ਉੱਤੇ ਸਤਾਈ ਅਪ੍ਰੈਲ ਨੂੰ ਇੱਕ ਕਾਲ ਦਿੱਤੀ ਗਈ ਹੈ, ਸਮਲਿੰਗੀ ਪਰੇਡ ਕੱਢਣਗੇ, ਗੇ ਪਰੇਡ ਹੋਏਗੀ।
ਜੀ ਹਾਂ,
ਉਹ ਗੇ ਪਰੇਡ ਨੂੰ ਗੁਰੂ ਨਗਰੀ ਦੇ ਉੱਤੇ ਹੋਣ ਕਰਕੇ ਬਹੁਤ ਸਾਰੇ ਲੋਕ ਵਿਰੋਧ ਕਰ ਰਹੇ ਨੇ।
ਪਹਿਲਾਂ ਤਾਂ ਤੁਸੀਂ ਨਾਮ ਲੈਣ ਤੋਂ ਝਿਜਕਦੇ ਕਿਉਂ ਆ?
ਜੀ
ਇਹਨਾਂ ਨੇ ਲਿਖਿਆ ਪ੍ਰਾਈਡ ਪਰੇਡ, ਪ੍ਰਾਈਡ ਪਰੇਡ ਲਿਖਿਆ ਨਾ, ਮਾਣ ਵਾਲੀ ਗੱਲ ਆ, ਠੀਕ ਆ।
ਜੀ ਜੀ ਹੂੰ
ਗੇ ਹੋਣਾ ਇਹ ਕਹਿੰਦੇ ਨੇ ਮਾਣ ਵਾਲੀ ਗੱਲ, ਤੇ ਫਿਰ ਤੁਸੀਂ ਨਾਮ ਲੈਣ ਤੋਂ ਕਿਉਂ ਘਬਰਾਉਂਦੇ ਹੋ?
ਜੀ
ਖੁਸਰਿਆਂ ਦੀ ਪਰੇਡ ਕਰ ਰਹੇ ਨੇ ਇਹ, ਹਨਾ।
ਹੂੰ ਹੂੰ
ਉਹ ਧਰਤੀ ਜਿੱਥੇ ਜਿਹੜੀ ਧਰਤੀ ਦਾ ਇੱਕ ਇੱਕ ਜ਼ਰਰਾ, ਇੱਕ ਇੱਕ ਕਣ ਸਾਡੇ ਉਹਨਾਂ ਮਰਦ ਦਲੇਰਾਂ ਦੇ ਖੂਨ ਨਾਲ ਰੰਗਿਆ ਹੋਇਆ, ਇੱਕ ਇੱਕ ਧਰਤੀ ਦੇ ਇੱਕ ਇੱਕ ਕਣ ਤੇ ਹਜ਼ਾਰਾਂ ਮਰਦ ਦਲੇਰਾਂ ਦੇ ਖੂਨ ਦੇ ਹਜ਼ਾਰਾਂ ਤੁਪਕੇ ਡੁੱਲੇ ਹੋਏ ਨੇ, ਉਸ ਧਰਤੀ ਤੇ ਆ ਕੇ ਇਹ ਹਨਾ ਲੌਂਡਾਗਰਦੀ ਕਰਨ ਨੂੰ ਕਾਹਲੇ ਹੋ ਰਹੇ ਨੇ।
ਜੀ, ਜੀ, ਹੂੰ
ਜਿੱਥੇ ਅਸੀਂ ਮੱਸੇ ਰੰਗੜ ਦਾ ਸਾਡੇ ਬਜ਼ੁਰਗਾਂ ਨੇ, ਅਸੀਂ ਮੈਂ ਤਾਂ ਕਹਿੰਦਾ ਕਿ ਸਾਡੇ ਬਜ਼ੁਰਗ ਨੇ ਨਾ ਉਹ, ਪਤਾ ਨਹੀਂ ਉਹਨਾਂ ਚੋਂ ਕਿਹੜਾ ਸਾਡੇ 'ਚ ਵਰਤ ਜਾਵੇ, ਹਨਾ।
ਜੀ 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 ਹੂੰ
ਜਿੱਥੇ ਸਾਡੇ ਬਜ਼ੁਰਗਾਂ ਨੇ ਮੱਸੇ ਰੰਗੜ ਵਰਗੇ ਜਰਨੈਲ ਦਾ ਸਿਰ ਲਾਹ ਕੇ ਖਿੱਦੋ ਵਾਂਗੂ ਉਡਾਇਆ, ਹਨਾ, ਜੇ ਉਹਦੇ ਸਿਰ ਦੇ ਨਾਲ ਮੁਗਲਾਂ ਦੇ ਜਰਨੈਲ ਦੇ ਸਿਰ ਦੇ ਨਾਲ ਖਿੱਦੋ ਖੇਡੀ, ਉਸ ਧਰਤੀ ਤੇ ਆ ਕੇ ਇਹ ਲੌਂਡਾਗਰਦੀ ਕਰਨ ਦੀ ਇਹਦਾ ਦੀ ਕਾਲ ਆ।
ਜੀ,
ਤੇ ਉਹ ਕਿਹੜਾ ਆਫੀਸਰ ਆ ਜਿਹਨੇ ਇਹਨਾਂ ਨੂੰ ਇਹ ਲੌਂਡਾਗਰਦੀ ਕਰਨ ਦੀ ਕਾਲ ਦਿੱਤੀ ਆ?
ਹੂੰ
ਇਹ ਇਹ ਹੈ ਤਾਂ ਇਹੀ ਆ ਨਾ, ਪੁਰਾਣੇ ਸਮਿਆਂ ਦੇ ਵਿੱਚ ਜਦੋਂ ਰਾਜ ਦਰਬਾਰ ਹੋਇਆ ਕਰਦੇ ਸੀਗੇ ਮੁਗਲਾਂ ਦੇ ਜਾਂ ਹੋਰ ਰਾਜਿਆਂ ਦੇ, ਉਹਨਾਂ 'ਚ ਜਿਹੜੇ ਲੌਂਡੇ ਰੱਖੇ ਜਾਂਦੇ ਸੀਗੇ ਉਹ ਗੇਈ ਹੋਇਆ ਕਰਦੇ ਸੀ ਨਾ।
ਜੀ ਜੀ। ਪਰ ਬਈ ਉਹ ਕਹਿੰਦੇ ਨੇ ਨਾ ਹੂੰ
ਇਹ ਪਰਦਿਆਂ ਦੇ ਪਿੱਛੇ ਦੀ ਚੀਜ਼ ਸੀਗੀ, ਇਹ ਮੁਗਲਾਂ ਦੇ ਤੇ ਰਾਜਿਆਂ ਦੇ ਹਰਮ ਦੀ ਚੀਜ਼ ਸੀਗੀ। ਇਹ ਇਹਨਾਂ ਨੇ ਸੜਕਾਂ ਤੇ ਕਰਨੀ ਆ ਕੇ, ਤੇ ਕਰਨੀ ਕਿੱਥੇ ਆ? ਸਾਡੀ ਜਿਹੜਾ ਸਿੱਖੀ ਦਾ ਜਿਹੜਾ ਪੰਜਾਬ ਦੇ ਪੰਜਾਬ ਦਾ ਧੁਰਾ ਆ, ਹਿੰਦੂਆਂ ਦਾ ਤੇ ਸਿੱਖਾਂ ਦਾ ਸਾਂਝਾ ਸਥਾਨ ਆ, ਉੱਥੇ ਆ ਕੇ ਇਹਨਾਂ ਨੇ ਸਾਡੇ ਛਾਤੀ ਤੇ ਪੈਰ ਧਰਨਾ ਹੈ ਸਤਾਈ ਤਰੀਕ ਨੂੰ, ਹਾਂ।
ਜੀ।
ਨਾ ਮਰਦਾਂ ਦੀ ਪਰੇਡ ਹੋਣੀ ਆ, ਸਿੱਧੀ ਸਿੱਧੀ ਗੱਲ।
ਨਾ ਮਰਦਾਂ ਦੀ ਪਰੇਡ।
ਬਹੁਤ ਸਾਰੇ ਬਹੁਤ ਸਾਰੇ ਲੋਕ ਇਹ ਵੀ ਕਹਿ ਰਹੇ ਨੇ ਕਿ ਥਾਂ ਦੀ ਚੋਣ ਪਹਿਲਾਂ ਹੋਰ ਥਾਵਾਂ ਤੇ ਵੀ ਹੁੰਦੀ ਆ ਪਰੇਡ।
ਹੂੰ ਮੈਂ ਸੁਣਿਆ ਕਿ
ਬਹੁਤ ਸਾਰੇ ਲੋਕ ਕਹਿ ਰਹੇ ਨੇ ਕਿ ਸਾਜ਼ਿਸ਼ ਵਜੋਂ ਅੰਮ੍ਰਿਤਸਰ ਸਾਹਿਬ ਚੁਣਿਆ ਗਿਆ, ਕੌਣ ਕਰਵਾ ਰਿਹਾ ਪਰੇਡ?
ਬਿਲਕੁਲ
ਬਹੁਤ ਸਾਰੇ ਲੋਕ ਇਹ ਕਹਿ ਰਹੇ ਨੇ ਕਿ ਅੱਗੇ ਵੀ ਬਹੁਤ ਥਾਵਾਂ ਤੇ ਹੁੰਦੀ ਆ।
ਤੁਸੀਂ ਇਹ ਦੇਖੋ, ਤੁਸੀਂ ਇਹ ਦੇਖੋ, ਇਹਨੂੰ ਚੀਜ਼ ਨੂੰ ਸਮਝਿਓ ਥੋੜਾ ਜਿਹਾ। ਜਿਹੜੇ ਅਫਸਰ ਨੇ ਇਸ ਪਰੇਡ ਦੀ ਪਰਮਿਸ਼ਨ ਦਿੱਤੀ ਹੈ, ਪਰਮਿਸ਼ਨ ਤਾਂ ਇਹਨਾਂ ਨੇ ਲਈ ਹੋਊਗੀ ਨਾ ਕਿਸੇ ਨਾ ਕਿਸੇ ਤੋਂ।
ਜੀ ਜੀ ਜੀ
ਉਸ ਅਫਸਰ ਦੇ ਆਪ ਦੇ ਜਵਾਕ ਹੈ ਨਹੀਂ, ਉਹ ਆਪਣੇ ਜਵਾਕਾਂ ਨੂੰ ਲੈ ਕੇ ਇਸ ਪਰੇਡ ਦੇ ਵਿੱਚ ਜਾਊਗਾ? ਖੁਸਰੇ, ਮਾਫ ਕਰਨਾ, ਖੁਸਰਿਆਂ ਦੀ ਪਰੇਡ ਦੇ ਵਿੱਚ, ਨਾ ਮਰਦਾਂ ਦੀ ਪਰੇਡ ਦੇ ਵਿੱਚ ਉਹ ਅਫਸਰ ਆਪਣੇ ਜਵਾਕਾਂ ਨੂੰ ਲੈ ਕੇ ਜਾਊਗਾ?
ਜੀ
ਜਾਂ ਉਹ ਅਫਸਰ ਜਾਂ ਉਹ ਪ੍ਰਸ਼ਾਸਨਿਕ ਅਧਿਕਾਰੀ ਉਹਦੇ ਜਵਾਕਾਂ ਨੂੰ ਇਹ ਕਹੂਗਾ ਕਿ ਆਹ ਗੇ ਹੋਣਾ, ਖੁਸਰੇ ਹੋਣਾ ਮਾਣ ਦੀ ਗੱਲ ਆ?
ਹੂੰ
ਹਨਾ? ਇਹ ਕੀ ਕੀ ਸੰਦੇਸ਼ ਦੇਣਾ ਚਾਹੁੰਦੇ ਆ ਉੱਥੇ ਪਰੇਡ ਕਰਾ ਕੇ? ਕੀ ਸੰਦੇਸ਼ ਦੇਣਾ ਚਾਹੁੰਦੇ ਆ? ਔਰ ਉਹ ਮਾਝਾ ਆ, ਮਰਦਾਂ ਦੀ ਧਰਤੀ ਆ, ਹਨਾ?
ਜੀ
ਮੈਂ ਤੁਹਾਨੂੰ ਉੱਨੀ ਸੌ ਪੈਂਹਠ ਦੀ ਜੰਗ ਦਾ ਇੱਕ ਸੀਨ ਯਾਦ ਕਰਾਵਾਂ। ਜਨਰਲ ਹਰਬਖਸ਼ ਸਿੰਘ ਉਸ ਟਾਈਮ ਕੰਟਰੋਲ ਦੇ ਵਿੱਚ ਨੇ, ਕਮਾਂਡਿੰਗ ਕਮਾਂਡਿੰਗ ਇੰਚਾਰਜ ਨੇ ਉਸ ਪਾਸੇ ਦੇ। ਖੇਮਕਰਨ ਬਾਰਡਰ ਦੇ ਨੇੜੇ ਤੇੜੇ ਉਹ ਲੜਦੇ ਪਏ ਨੇ। ਇੰਡੀਅਨ ਆਰਮੀ ਜਿਹੜੀ ਹੈਗੀ ਆ ਉਸ ਟਾਈਮ ਇਹਨਾਂ ਦੇ ਕੋਲ ਜਿਹੜਾ ਅਰਜਨ ਟੈਂਕ ਸੀਗਾ, ਜਿਹੜਾ ਚਾਲੀ ਸਾਲ ਪੁਰਾਣਾ ਟੈਂਕ ਸੀ, ਤੇ ਪਰਲੇ ਪਾਸੇ ਪਾਕਿਸਤਾਨ ਕੋਲ ਲੇਟੈਸਟ ਅਮਰੀਕਾ ਦਾ ਬਣਿਆ ਹੋਇਆ ਪੈਟਨ ਟੈਂਕ ਸੀਗਾ, ਜਿਹੜਾ ਉਸ ਟਾਈਮ ਅਮਰੀਕਾ ਇਹ ਕਹਿੰਦਾ ਸੀ ਕਿ ਬਖਤਰ ਬੰਦ ਬੰਨ ਟੈਂਕਾਂ ਨੂੰ ਪਾੜਨ ਦੀ ਸਮਰੱਥਾ ਰੱਖਦਾ।
ਜੀ ਜੀ।
ਜਦੋਂ ਇੰਡੀਅਨ ਆਰਮੀ ਨੇ ਪਿੱਛੋਂ ਦੀ ਇਹ ਆਰਡਰ ਦਿੱਤਾ ਕਿ ਸਾਹਮਣੇ ਪੈਟਨ ਟੈਂਕ ਲੈ ਕੇ ਆ ਰਹੇ ਹੈਗੇ ਆ ਪਾਕਿਸਤਾਨੀ ਫੌਜੀ ਤੇ ਤੁਹਾਡੇ ਕੋਲ ਹੈਗੇ ਅਰਜਨ, ਤੁਸੀਂ ਲੜ ਨਹੀਂ ਸਕਦੇ, ਤਾਂ ਜਨਰਲ ਹਰਬਖਸ਼ ਸਿੰਘ ਉਸ ਮਰਦ ਦੇ ਪੁੱਤ ਨੂੰ ਇਹ ਆਰਡਰ ਪਿੱਛੋਂ ਦੀ ਆਂਦਾ ਇੰਡੀਅਨ ਹਾਈ ਕਮਾਂਡ ਤੋਂ ਕਿ ਤੁਸੀਂ ਖੇਮਕਰਨ ਛੱਡ ਕੇ, ਦਰਬਾਰ ਸਾਹਿਬ ਛੱਡ ਕੇ, ਬਿਆਸ ਦੇ ਪੁਲ ਤੋਂ ਵੀ ਪਿੱਛੇ ਆ ਕੇ ਬਿਆਸ ਦੇ ਪੁਲ ਉਡਾ ਦਿਓ, ਤਾਂ ਕਿ ਪੁਲ ਜਦੋਂ ਟੁੱਟ ਜਾਣਗੇ ਤਾਂ ਉਹ ਟੈਂਕ ਲੈ ਕੇ ਇਸ ਪਾਸੇ ਨਹੀਂ ਆ ਸਕਣਗੇ, ਤਾਂ ਬਚਾਅ ਹੋ ਜਾਊਗਾ।
ਜੀ, ਹੂੰ
ਤਾਂ ਉਹ ਮਰਦ ਦਾ ਪੁੱਤ ਜਨਰਲ ਹਰਬਖਸ਼ ਸਿੰਘ, ਸਾਹਮਣੇ ਟੈਂਕ ਹੋਣ ਅਮਰੀਕਾ ਦੇ ਬਣੇ ਹੋਏ, ਤੇ ਉਹ ਮਰਦ ਦਾ ਪੁੱਤ ਪਤਾ ਕੀ ਕਹਿੰਦਾ? ਕਹਿੰਦਾ ਨਨਕਾਣਾ ਸਾਹਿਬ ਚਲਾ ਗਿਆ, ਇਸੇ ਜੰਗੇ ਮੈਦਾਨ 'ਚ ਮਰ ਜੂ, ਪਰ ਇਹ ਕਲੰਕ ਨਹੀਂ ਲੈਂਦਾ ਕਿ ਦਰਬਾਰ ਸਾਹਿਬ, ਹਰਮੰਦਰ ਸਾਹਿਬ ਜਨਰਲ ਹਰਬਖਸ਼ ਸਿੰਘ ਦੀ ਨਲਾਇਕੀ ਕਰਕੇ ਸਿੱਖਾਂ ਦੇ ਹੱਥੋਂ ਦੀ ਚਲਾ ਗਿਆ।
ਜੀ, ਜੀ
ਕਹਿੰਦਾ ਇੱਥੇ ਮਰ ਜੂ, ਪਿੱਛੇ ਨਹੀਂ ਹਟਦਾ। ਕਹਿੰਦੇ ਜੀ ਕੋਰਟ ਮਾਰਸ਼ਲ ਕਰਾਂਗੇ। ਉਹ ਕਹਿੰਦਾ ਜੀ ਕੋਰਟ ਮਾਰਸ਼ਲ ਤਾਂ ਹੁਣ ਜੰਗੇ ਮੈਦਾਨ 'ਚ ਹੋਣੇ ਨੇ।
ਜੀ।
ਤੇ ਜਨਰਲ ਹਰਬਖਸ਼ ਸਿੰਘ ਐਸਾ ਮਰਦ ਦਾ ਪੁੱਤ, ਐਸਾ ਬੱਬਰ ਸ਼ੇਰ, ਐਸਾ ਦਲੇਰ ਸੂਰਮਾ ਕਿ ਉਸੇ ਪੁਰਾਣੇ ਟੈਂਕਾਂ, ਚਾਲੀ ਸਾਲ ਪੁਰਾਣੇ ਟੈਂਕਾਂ ਨਾਲ ਲੜਦਾ ਹੋਇਆ ਦੁਨੀਆ ਦੇ ਵਿੱਚ ਇੱਕੋ ਇੱਕ ਮਿਸਾਲ ਆ, ਗ੍ਰੇਵਯਾਰਡ ਆਫ ਟੈਂਕਸ ਜਿਹਨੂੰ ਕਿਹਾ ਜਾਂਦਾ, ਉੱਥੇ ਬਣਾ ਕੇ ਲਾਹੌਰ ਦੇ ਸੀਨੇ ਤੇ ਜਾ ਚੜਦਾ।
ਜੀ।
ਲਾਹੌਰ ਤੋਂ ਗਿਆਰਾਂ ਕਿਲੋਮੀਟਰ ਦੂਰ ਰਹਿ ਜਾਂਦਾ ਜਦੋਂ ਇਹ ਮੂਤ ਦਿੰਦੇ ਨੇ ਧੋਤੀਆਂ ਦੇ ਵਿੱਚ ਜਾ ਕੇ, ਉੱਥੇ ਤਾਸ਼ਕੰਦ ਦੇ ਵਿੱਚ ਸਮਝੌਤਾ ਕਰਕੇ ਸੀਜ਼ ਫਾਇਰ ਕਰ ਦਿੰਦੇ ਨੇ। ਜਨਰਲ ਹਰਬਖਸ਼ ਸਿੰਘ, ਅਸੀਂ ਉਹਨਾਂ ਦੇ ਵਾਰਸ ਹਾਂ, ਉਹਨਾਂ ਮਰਦਾਂ ਦੇ ਵਾਰਸ ਹਾਂ, ਉਸ ਧਰਤੀ ਦੇ ਵਾਰਸ ਹਾਂ ਅਸੀਂ, ਤੇ ਉੱਥੇ ਇਹਨਾਂ ਦੀਆਂ ਪਰੇਡਾਂ।
ਜੀ ਜੀ।
ਹੈ।
ਇੱਕ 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 ਇਹ ਵੀ ਗੱਲ ਹੈ ਨਾ, ਇਹਨਾਂ ਇਹ ਪਰੇਡ ਵਾਲੇ ਤੇ ਇਹਨਾਂ ਦੇ ਸਮਰਥਕ ਹੁਣ ਆਪਣੀ ਵੀਡੀਓ ਹੇਠਾਂ ਵੀ ਕਮੈਂਟ ਕਰਨਗੇ ਕਿ ਤੁਸੀਂ ਤਾਂ ਰੂੜੀਵਾਦੀ ਹੋ, ਤੁਹਾਡੀ ਸੋਚ ਰੂੜੀਵਾਦੀ ਹੈ, ਤੁਸੀਂ ਅਗਾਂਹ ਵਧੂ ਨਹੀਂ, ਅਗਲੇ ਦੀ ਮਰਜ਼ੀ ਹੈ, ਅਗਲੇ ਦੀ ਸੋਚ ਹੈ, ਉਸ ਦੀ ਜ਼ਿੰਦਗੀ ਆ।
ਹੂੰ ਅਗਾਂਹ ਵਧੂ, ਹਾਂ, ਅਗਾਂਹ ਵਧੂ ਕੀ ਅਗਾਂਹ ਵਧੂ?
ਹੂੰ
ਤੁਸੀਂ ਦੇਖੋ, ਇਹ ਤਾਂ ਇਹ ਤਾਂ ਸਿਰਫ ਇਹ ਤਾਂ ਸਿਰਫ ਜਿਹੜੇ, ਜੇ ਮੈਂ ਸਿੱਧੀ ਭਾਸ਼ਾ 'ਚ ਕਹਾਂ ਨਾ, ਇਹ ਤਾਂ ਸਿਰਫ ਸਵਾਦ ਦਾ ਮੈਟਰ ਹੈ ਇਹਨਾਂ ਦਾ।
ਨਹੀਂ, ਇਹਨਾਂ ਦਾ ਕਹਿਣਾ ਜੀ।
ਇਹ ਜਿਹੜੇ ਲੌਂਡੇ ਨੇ ਜਾਂ ਉਹ ਇਹਨਾਂ ਨੂੰ ਕੀ ਕਿਹਾ ਜਾਂਦਾ, ਸਟੂਲੇ, ਹੈਨਾ, ਜਿਹੜੇ ਜਿਹੜੇ ਅਸਲ 'ਚ ਮਹੰਤ ਨੇ, ਤੁਸੀਂ ਮਹੰਤਾਂ ਦੇ ਡੇਰੇ ਦੇਖੇ ਹੋਏ ਨੇ, ਮਹੰਤਾਂ ਦੇ ਡੇਰਿਆਂ 'ਚ ਮੈਂ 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 ਬੇਨਤੀ ਕਰਾਂ, ਮਹੰਤਾਂ ਦੇ, ਇਹ ਤਾਂ ਦੇਖੋ ਇਸ ਚੀਜ਼ ਨੂੰ ਪ੍ਰਾਈਡ ਕਹਿੰਦੇ ਨੇ, ਮਹੰਤਾਂ ਦੇ ਡੇਰੇ 'ਚ ਜਾਂ ਜਿਨ੍ਹਾਂ ਨੂੰ ਖੁਸਰੇ ਕਹਿ ਦਿੰਦੇ ਆਪਾਂ, ਉੱਥੇ ਜੇ ਕੋਈ ਮਰ ਜਾਵੇ ਵਿਚਾਰਾ ਜਿਹੜਾ ਇਸ ਜੂਨ 'ਚ ਆਇਆ, ਉਹਦੀ ਜਿਹੜੀ ਜੁੱਤੀਆਂ ਮਾਰੀਆਂ ਜਾਂਦੀਆਂ, ਉਹਦੀ ਅਰਥੀ ਨੂੰ ਰਾਤ ਨੂੰ ਕੱਢੀ ਜਾਂਦੀ ਉਹਦੀ ਅਰਥੀ, ਉਹਦੇ ਤੇ ਥੁੱਕਿਆ ਜਾਂਦਾ, ਉਹਦੇ ਵਾਲ ਪੱਟੇ ਜਾਂਦੇ ਆ, ਉਹਦੇ ਜੁੱਤੀਆਂ ਮਾਰੀਆਂ ਜਾਂਦੀਆਂ।
ਹੂੰ ਹੂੰ ਮਹੰਤਾਂ ਨੇ ਤਾਂ ਇਹਨਾਂ ਦਾ ਹੁਣ ਵੀ ਵਿਰੋਧ ਕੀਤਾ ਇਸੇ ਮਸਲੇ ਤੇ ਜੀ। ਜੀ, ਜੁੱਤੀਆਂ ਮਾਰੀਆਂ ਜਾਂਦੀਆਂ ਜੀ
ਕਿਉਂ?
ਤੇ ਦੁਬਾਰਾ
ਪਿੱਟ ਸਿਆਪਾ ਕੀਤਾ ਜਾਂਦਾ ਕਿ ਹੁਣ ਇਸ ਜੂਨ 'ਚ ਵਾਪਸ ਨਾ ਆ ਜੀ, ਹਨਾ।
ਜੀ।
ਉਹ ਤਾਂ ਪਿੱਟਦੇ ਨੇ ਕਿ ਇਸ ਜੂਨ 'ਚ ਅਸੀਂ ਪੈਦਾ ਕਿਉਂ ਹੋ ਗਏ, ਸਾਰੀ ਜ਼ਿੰਦਗੀ ਉਹ ਰੋਂਦੇ ਨੇ ਕਿ ਇਸ ਜੂਨ 'ਚ ਪੈਦਾ ਕਿਉਂ ਹੋ ਗਏ, ਤੇ ਇਹ ਇਹ ਇਸ ਚੀਜ਼ ਦਾ ਪ੍ਰਾਈਡ ਕਰਦੇ ਨੇ।
ਇਹ ਇਸੇ ਗੱਲ ਇਸੇ ਗੱਲ ਨੂੰ ਆਧਾਰ ਬਣਾਉਂਦੇ ਨਾ, ਇਸੇ ਗੱਲ ਨੂੰ ਆਧਾਰ ਬਣਾਉਂਦੇ ਨੇ ਕਿ ਦੇਖੋ ਜੂਨ ਕਿੱਡੀ ਮਾੜੀ ਆ ਤੇ ਸਾਨੂੰ ਵੀ ਜੀਣ ਦਾ ਮੌਕਾ ਦਿੱਤਾ ਜਾਵੇ ਸਨ ਜੀ।
ਜੀਣ ਦਾ ਮੌਕਾ ਜੀਓ, ਕੌਣ ਮਨਾ ਕਰਦਾ ਜੀਓ, ਹਨਾ।
ਹੂੰ
ਪਰ ਤੁਸੀਂ ਇੱਕ ਠੀਕ ਆ, ਇਹ ਚੀਜ਼ ਤੁਹਾਨੂੰ ਪਸੰਦ ਹੈ, ਤੁਸੀਂ ਬੰਦ ਕਮਰਿਆਂ 'ਚ ਕਰੋ, ਤੁਸੀਂ ਆਪਣਾ ਇੱਕ ਇੱਕ ਲੌਕਡ ਪ੍ਰਮਿਸਿਸ ਦੇ ਵਿੱਚ ਕਰੋ, ਤੁਸੀਂ ਆਪਣਾ, ਹਨਾ, ਤੁਸੀਂ ਸੜਕਾਂ ਤੇ ਆ ਰਹੇ ਹੋ।
ਜੀ।
ਜੇ
ਪਰ ਇੱਕ ਪਾਸੇ ਇਲੀਗਲ ਵੀ ਹੈ ਸਮਲਿੰਗੀ ਜੇ ਰਿਲੇਸ਼ਨ ਨੇ ਭਾਰਤ ਦੇ ਵਿੱਚ, ਦੂਜੇ ਪਾਸੇ ਪਰੇਡ ਕੱਢਣ ਦੀ ਇਜਾਜ਼ਤ ਕਿਹੜਾ ਪ੍ਰਸ਼ਾਸਨ ਤੇ ਕਿਵੇਂ ਦੇ ਰਿਹਾ
ਕਿੱਦਾਂ ਦੇ ਦਿੱਤੀ, ਕਿੱਦਾਂ ਦੇ ਦਿੱਤੀ? ਤੇ ਦੂਜੀ ਗੱਲ, ਜੇ ਕਹਿੰਦੇ ਨੇ ਇਹਨਾਂ ਦਾ ਅਧਿਕਾਰ ਹੈਗਾ, ਸੰਵਿਧਾਨ ਇਹਨਾਂ ਨੂੰ ਅਧਿਕਾਰ ਦਿੰਦਾ ਆ, ਜੇ ਸੰਵਿਧਾਨ ਨਾ ਮਰਦਾਂ ਨੂੰ ਪਰੇਡ ਕਰਨ ਦਾ ਅਧਿਕਾਰ ਦਿੰਦਾ ਆ, ਤੇ ਫਿਰ ਮਰਦਾਂ ਦੀ ਪਰੇਡ ਨਹੀਂ ਹੋ ਸਕਦੀ?
ਜੀ? ਜੀ ਹੂੰ
ਫਿਰ ਬਰਾਬਰੀ ਤੇ ਜੇ ਮਰਦਾਂ ਦੀ ਪਰੇਡ ਰੱਖਤੀ, ਫਿਰ ਬਣੂਗਾ ਕੀ?
ਜੀ
ਹਾਲੇ ਤੱਕ ਹੱਥ ਜੋੜ ਰਹੇ ਆ ਪ੍ਰਸ਼ਾਸਨ ਨੂੰ, ਸਾਰਿਆਂ ਨੂੰ। ਇਹਦੇ ਵਿੱਚ ਜਥਾ ਠੀਕਰੀਵਾਲ, ਹਨਾ, ਬਾਬਾ ਬਖਸ਼ੀਸ਼ ਜੀ ਦੇ ਨਾਲ ਗੱਲ ਚੱਲ ਰਹੀ ਆ, ਬਾਬਾ ਤਲਵਾੜਾ ਜੀ ਦੇ ਨਾਲ ਗੱਲ ਚੱਲ ਰਹੀ ਆ, ਭਾਈ ਮੰਡ ਮੰਡ ਸਾਹਿਬ ਦੇ ਨਾਲ ਗੱਲ ਚੱਲ ਰਹੀ ਹੈਗੀ ਆ, ਆ ਜੁਗਰਾਜ ਸਿੰਘ ਦੇ ਨਾਲ ਗੱਲ ਚੱਲ ਰਹੀ ਹੈਗੀ ਆ। ਬਹੁਤ ਸਾਰੀਆਂ ਸਿੱਖ ਜਥੇਬੰਦੀਆਂ ਇਸ ਚੀਜ਼ ਦਾ ਨੋਟਿਸ ਲੈ ਰਹੀਆਂ ਨੇ। ਕੱਲ ਤੱਕ ਦੋ ਦਿਨਾਂ ਦੇ ਅੰਦਰ ਅੰਦਰ ਇਸ ਚੀਜ਼ ਦੇ ਉੱਤੇ ਬਹੁਤ ਵੱਡਾ ਹੰਗਾਮਾ ਖੜਾ ਹੋ ਜਾਣਾ।
ਜੀ। ਕੋਈ ਇਨਫੋਰਮੇਸ਼ਨ ਆਈ ਹੈ ਕਿ ਕਿਹਨਾਂ ਵੱਲੋਂ ਅਰੇਂਜ ਕੀਤੀ ਗਈ? ਕਿਉਂਕਿ ਇੱਕ ਤਬਕਾ ਇਹ ਵੀ ਕਹਿ ਰਿਹਾ ਕਿ ਪਿੱਛੇ ਕੋਈ ਹੋ ਵੀ ਸਕਦਾ ਕਿ ਧਰਤੀ ਵੀ ਅੰਮ੍ਰਿਤਸਰ ਦੀ ਚੁਣੋ
ਦੇਖੋ, ਡੀਪ ਸਟੇਟ ਦਾ ਕਾਰਨਾਮਾ, ਡੀਪ ਸਟੇਟ ਦਾ ਕਾਰਨਾਮਾ। ਹੁਣੇ ਹੁਣੇ ਆਪਾਂ ਪਾਸਟਰ ਦੇ ਉੱਤੇ ਇੱਕ ਵੱਡੀ ਜਿੱਤ ਹਾਸਲ ਕੀਤੀ, ਠੀਕ ਆ।
ਜੀ। ਜੀ
ਸਾਰੇ ਉਸ ਚੀਜ਼ ਦੀ ਸ਼ਾਬਾਸ਼ੀ ਦੇ ਰਹੇ ਨੇ, ਖੁਸ਼ੀ ਮਨਾ ਰਹੇ ਨੇ ਕਿ ਸਾਰੇ ਹਿੰਦੂ ਸਿੱਖ ਭਾਈਚਾਰੇ ਨੇ ਰਲ ਕੇ ਇੱਕ ਪੰਜਾਬ ਦੇ ਵਿੱਚ ਸਭ ਤੋਂ ਵੱਡਾ ਰਾਵਣ ਢਾਇਆ।
ਹੂੰ
ਜਵਾਕ ਹੀ ਸੀ ਅਸੀਂ ਸਾਰੇ, ਜਿੰਨੇ ਵੀ ਤੁਸੀਂ ਦੇਖੇ ਉਸ ਲੜਾਈ ਦੇ ਵਿੱਚ, ਜਿੰਨੇ ਵੀ ਅਸੀਂ ਪ੍ਰੈਜ਼ੈਂਟ ਹੋਏ ਆ, ਚਾਹੇ ਰੋਕੀ ਆ, ਮਾਨ ਹੈ, ਮੈਂ ਆ, ਸਾਰਾ ਯੰਗ ਜਨਰੇਸ਼ਨ ਆਈ ਆ।
ਜੀ ਜੀ ਜੀ। ਯੂਥ ਹੀ ਸੀ ਸਾਰੀ, ਨੌਜਵਾਨ ਜੀ।
ਇੱਕ ਵੱਡੀ ਚੀਜ਼ ਸੀਗੀ, ਉਹਦੇ ਵਿੱਚੋਂ ਦੀ ਇਹਨਾਂ ਨੇ ਆਹ ਧਰਤਾ, ਸਾਰੀ ਚੀਜ਼ ਨੂੰ ਡਾਇਵਰਟ ਕਰਨ ਵਾਸਤੇ ਇਹਨਾਂ ਨੇ ਆਹ ਧਰਤਾ। ਪਰ ਠੀਕ ਆ, ਜੇ ਤੁਸੀਂ ਜੇ ਤੁਸੀਂ ਸਾਡੀ ਮੁੱਛ ਨੂੰ ਹੱਥ ਲਾਈ ਲਿਆ, ਹਿੰਦੂਆਂ ਦੀ ਬੋਦੀ ਨੂੰ ਤੇ ਸਿੱਖਾਂ ਦੀ ਮੁੱਛ ਨੂੰ ਜੇ ਹੱਥ ਲਾਈ ਲਿਆ, ਤੇ ਫਿਰ ਪ੍ਰਸ਼ਾਸਨ ਨੂੰ ਬੇਨਤੀ ਆ, ਜਾਂ ਤਾਂ ਇਹਨਾਂ ਨੂੰ ਕੰਟਰੋਲ ਕਰੋ।
ਜੀ
ਅਸੀਂ ਉਸ ਮਰਦਾਂ ਦੀ ਧਰਤੀ ਤੇ ਇਹ ਨਹੀਂ ਹੋਣ ਦੇਣਾ।
ਤੇ ਨਹੀਂ ਜੇ ਇਹਨਾਂ ਦਾ ਅਧਿਕਾਰ ਹੈਗਾ ਤੇ ਫਿਰ ਮਰਦਾਂ ਦੀ ਪਰੇਡ ਦਾ ਅਧਿਕਾਰ ਸਾਨੂੰ ਵੀ ਹੈਗਾ।
ਇਸ ਇਸ ਮਸਲੇ ਤੇ ਇੱਕ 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 ਸਵਾਲ ਇਹ ਵੀ ਉੱਠ ਰਿਹਾ ਕਿ ਇੱਕਦਮ ਅਚਾਨਕ ਦਸਤਾਰਾਂ ਜਿਨ੍ਹਾਂ ਦੀ ਸਜਾਈਆਂ ਹੋਈਆਂ, ਉਹ ਵਾਲੇ ਗੇ ਕਿੱਥੋਂ ਆ ਗਏ?
ਹਾਂ ਬਿਲਕੁਲ ਬਿਲਕੁਲ, ਆਹ ਦੇਖੋ, ਮੈਂ ਹਾਲੇ ਤਾਂ ਇਹਦਾ ਮੂੰਹ ਮੂੰਹ
ਉਹ ਫੋਟੋਆਂ ਵੀਡੀਓਜ਼ ਵਾਇਰਲ ਹੋ ਰਹੀਆਂ, ਕਿਉਂਕਿ ਅੱਜ ਤੋਂ ਪਹਿਲਾਂ ਪੰਜਾਬ ਦੇ ਵਿੱਚ ਤਾਂ ਨਹੀਂ ਦੇਖੇ ਗਏ।
ਇਹ ਦਸਤਾਰਾਂ ਦੇਖੋ, ਇਹ ਦਸਤਾਰਾਂ ਜਦੋਂ ਦਸਤਾਰ ਬੰਨਣ ਤੇ ਸਿਰ ਕਲਮ ਹੁੰਦੇ ਸੀ, ਦਸਤਾਰ ਬੰਨੇ ਵਾਲੇ ਦੀ ਸਿਰ ਦਾ ਚਾਰ ਮੋਹਰਾਂ, ਚਾਰ ਮੋਹਰਾਂ ਸੋਨੇ ਦੀਆਂ, ਇੱਕ ਮੋਹਰ ਅੱਠ ਗ੍ਰਾਮ ਦੀ, ਲਗਭਗ ਤੋਲੇ ਦੀ, ਨੌ ਗ੍ਰਾਮ ਦੇ ਨੇੜੇ ਤੇੜੇ, ਲਗਭਗ ਲਗਭਗ ਚਾਲੀ ਗ੍ਰਾਮ ਸੋਨਾ ਇੱਕ ਸਿਰ ਦਾ ਮੁੱਲ ਹੋਇਆ ਕਰਦਾ ਸੀ।
ਜੀ ਜੀ ਜੀ।
ਇਹ ਦਸਤਾਰਾਂ ਦੇ ਉਹ ਮੁੱਲ ਨੇ, ਹਨਾ। ਅਬਦਾਲੀ ਵਰਗਿਆਂ ਦੀ ਹਿੱਕਾਂ ਪਾੜ ਕੇ ਦਸਤਾਰਾਂ ਲਈਆਂ ਨੇ। ਇਹ ਦਸਤਾਰਾਂ ਜਿਹੜੀਆਂ ਚਰਖੜੀਆਂ ਤੇ ਚੜ੍ਹ ਕੇ ਦਸਤਾਰਾਂ ਲਈਆਂ ਨੇ, ਤੇ ਇਹ ਇਹਨਾਂ ਇਹਨਾਂ ਸਟੂਲਿਆਂ ਵਾਸਤੇ ਨੇ ਇਹ ਦਸਤਾਰਾਂ।
ਤਾਂ ਫਿਰ ਇਹ ਕੌਣ ਨੇ? ਇਹ ਸਰਦਾ ਇਹ ਅਸਲ ਸਿੱਖ ਨਹੀਂ ਹੈਗੇ? ਜੀ। ਹੂੰ
ਇਹ ਸਟੂਲੇ ਦਸਤਾਰਾਂ ਬੰਨ੍ਹ ਕੇ ਸੜਕਾਂ ਤੇ ਲੌਂਡਾਗਰਦੀ ਕਰਕੇ ਸਾਡੀਆਂ ਨਸਲਾਂ ਨੂੰ ਆਹ ਪ੍ਰਾਈਡ ਦੱਸਣਗੇ, ਇਹ ਮਾਣ ਵਾਲੀ ਗੱਲ ਆ।
ਤੁਹਾਨੂੰ ਲੱਗਦਾ ਇਹ ਸਿੱਖ ਪਰਿਵਾਰਾਂ ਦੇ ਵਿੱਚੋਂ ਮੁੰਡੇ ਨੇ ਜਾਂ ਸਿਰਫ ਇਹਨਾਂ ਨੇ ਦਸਤਾਰਾਂ ਬੰਨੀਆਂ ਹੋਈਆਂ?
ਲੱਖ ਦੀ ਲਾਹਨਤ, ਲੱਖ ਦੀ ਲਾਹਨਤ ਉਹਨਾਂ ਮਾਂ ਪਿਓ ਤੇ, ਉਹਨਾਂ ਪਰਿਵਾਰਾਂ ਤੇ ਜਿਹੜੇ ਇਹਨਾਂ ਨੂੰ ਇਹਨਾਂ ਨੂੰ ਕੰਟਰੋਲ ਨਹੀਂ ਕਰ ਸਕਦੇ। ਤੁਹਾਡੇ ਜੇ ਜਵਾਕ ਨਹੀਂ ਕੰਟਰੋਲ ਤੇ ਤੁਸੀਂ ਇਹਨਾਂ ਦੇ ਸਿਰਾਂ ਤੋਂ ਇਹ ਦਸਤਾਰਾਂ ਲਵਾਓ। ਇਹ ਗੁਰੂ ਗੋਬਿੰਦ ਸਿੰਘ ਦੀਆਂ ਬਖਸ਼ੀਆਂ ਹੋਈਆਂ ਦਸਤਾਰਾਂ ਨੇ। ਜਿੱਦਣ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨਦੌੜ ਦੀ ਧਰਤੀ ਤੇ ਆਪਣੇ ਚਾਰ ਪੁੱਤ ਪੁੱਤਾਂ ਨੂੰ ਵਾਰ ਕੇ ਪਹੁੰਚਦੇ ਨੇ ਨਾ, ਤੇ ਮਾਤਾ ਜੀ ਕਹਿੰਦੇ ਨੇ ਕਿ ਮੇਰੇ ਚਾਰ ਕਿੱਥੇ ਨੇ? ਮਾਤਾ ਜੀ ਜਦੋਂ ਸਵਾਲ ਕਰਦੇ ਨੇ, ਗੁਰੂ ਸਾਹਿਬ ਨੇ ਇਹ ਦਸਤਾਰਾਂ ਉਦੋਂ ਸਿਰ ਤੇ ਧਰੀਆਂ ਸੀ। ਇਹ ਦਸਤਾਰਾਂ ਜਦੋਂ ਗੁਰੂ ਸਾਹਿਬ ਨੇ ਮਾਤਾ ਜੀ ਦੇ ਜਵਾਬ ਦੇ ਵਿੱਚ ਇਹ ਕਿਹਾ ਕਿ ਇਨ ਪੁੱਤਰਨ ਕੇ ਸੀਸ ਪਰ ਬਾਰ ਦੀਏ ਸੁਤ ਚਾਰ, ਚਾਰ ਮੂਏ ਤੋਂ ਕਿਆ ਹੁਆ ਜੀਵਤ ਕਈ ਹਜ਼ਾਰ।
ਜੀ
ਗੁਰੂ ਸਾਹਿਬ ਨੇ ਸਿਰਫ ਆਪਣੇ ਲਫ਼ਜ਼ਾਂ ਦੇ ਵਿੱਚ ਸਾਨੂੰ ਜਦੋਂ ਨਾਦੀ ਪੁੱਤਰ ਬਣਾਇਆ, ਨਾਦੀ ਪੁੱਤਰ ਹੁੰਦਾ ਆ ਜਿਹੜਾ ਖੂਨ ਦਾ ਪੁੱਤਰ ਨਾ ਹੋਵੇ, ਨਾਦੀ ਪੁੱਤਰ ਉਹ ਬਣਦਾ ਜਿਹਨੂੰ ਪਿਓ ਪੱਗ ਦੇ ਦਿੱਤੀ ਜਾਂਦੀ ਆ, ਗੋਦ ਲਿਆ ਜਾਂਦਾ।
ਜੀ ਜੀ ਜੀ
ਗੁਰੂ ਸਾਹਿਬ ਨੇ ਸਿਰਫ ਆਪਣੇ ਲਫ਼ਜ਼ਾਂ 'ਚ ਉਸ ਦਿਨ ਮਾਤਾ ਜੀ ਦੇ ਸਾਹਮਣੇ ਸਾਡੇ ਪੱਗ ਰੱਖਤੀ ਸਿਰ ਤੇ।
ਹੂੰ
ਉਹ ਪੱਗ ਇਸ ਲਈ ਨਹੀਂ ਰੱਖੀ ਸੀ ਕਿ ਸਟੂਲੇ ਪੱਗਾਂ ਬੰਨ੍ਹ ਕੇ ਫਿਰਨ। ਇਹ ਦਰਬਾਰ ਸਾਹਿਬ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਨੂੰ ਵੀ ਇਹ ਨੋਟਿਸ ਲੈਣਾ ਚਾਹੀਦਾ ਵੀ ਇਹ ਦਸਤਾਰਾਂ ਇਹਨਾਂ ਵਾਸਤੇ ਨਹੀਂ ਹੈਗੀਆਂ, ਹਨਾ।
ਜੀ ਜੀ।
ਤੇ ਜੇ ਇਹਨਾਂ ਨੂੰ ਵੀ ਸ਼ਰਮ ਚਾਹੀਦੀ ਆ, ਇਹਨਾਂ ਦੇ ਪਰਿਵਾਰਾਂ ਨੂੰ ਵੀ ਸ਼ਰਮ ਚਾਹੀਦੀ ਆ। ਪਰ ਪ੍ਰਸ਼ਾਸਨ ਨੂੰ ਬੇਨਤੀ ਇਹ ਆ ਕਿ ਜਾਂ ਤਾਂ ਤੁਸੀਂ ਕੰਟਰੋਲ ਕਰੋ, ਜੇ ਤੁਹਾਡੇ ਕੰਟਰੋਲ ਨਹੀਂ ਆਉਂਦੇ ਹੱਥ ਜੋੜਦੇ ਆ, ਇਹਨਾਂ ਨੂੰ ਕੰਟਰੋਲ ਕਰੋ, ਸਾਨੂੰ ਇਹ ਮਜਬੂਰ ਨਾ ਕਰੋ।
ਜੇ ਜੇ ਪਰੇਡ ਜੇ ਪਰੇਡ ਨਹੀਂ ਰੁਕਦੀ ਜਾਂ ਪ੍ਰਸ਼ਾਸਨ ਇਸ ਨੂੰ ਬੈਨ ਨਹੀਂ ਕਰਦਾ ਤੇ
ਫਿਰ ਸਾਡੇ ਕੋਲ ਇੱਕ ਦੇਖੋ, ਫਿਰ ਹਿੰਦੁਸਤਾਨ ਦਾ ਸੰਵਿਧਾਨ, ਮੈਂ ਸੰਵਿਧਾਨ ਦੇ ਲਾਲ ਡੋਰੇ ਦੇ ਅੰਦਰ ਹੀ ਗੱਲ ਕਰ ਰਿਹਾ, ਬਾਹਰ ਨਹੀਂ ਜਾ ਰਿਹਾ।
ਜੀ ਜੀ
ਇਸ ਸੰਵਿਧਾਨ ਦੇ ਲਾਲ ਡੋਰੇ ਦੇ ਅੰਦਰ ਹੀ ਕਹਿ ਰਿਹਾ, ਜੇ ਇਹਨਾਂ ਨੂੰ ਸੰਵਿਧਾਨਕ ਹੱਕ ਆ, ਹਨਾ, ਹਾਲਾਂਕਿ ਇਹ ਲੀਗਲਾਈਜ਼ ਨਹੀਂ ਹੋਇਆ ਇਹ, ਜੇ ਫਿਰ ਵੀ ਇਹਨਾਂ ਨੂੰ ਸੰਵਿਧਾਨਕ ਹੱਕ ਆ, ਇਹਨਾਂ ਦਾ ਮੌਲਿਕ ਅਧਿਕਾਰ ਹੈਗਾ, ਤੇ ਫਿਰ ਸਾਡਾ ਵੀ ਇੱਕ ਮੌਲਿਕ ਅਧਿਕਾਰ ਹੈਗਾ ਮਰਦਾਂ ਦੀ ਪਰੇਡ ਕਰਨ ਦਾ, ਹਨਾ।
ਜੀ ਜੀ ਜੀ।
ਤੇ ਹਾਲੇ ਅਸੀਂ ਇੱਦਾਂ ਦੀ ਕੋਈ ਕਾਲ ਨਹੀਂ ਦੇ ਰਹੇ, ਪ੍ਰਸ਼ਾਸਨ ਦੇ ਹੱਥ ਆ, ਪ੍ਰਸ਼ਾਸਨ ਇਹਨਾਂ ਨੂੰ ਨੱਥ ਪਾਵੇ, ਇਹਨਾਂ ਨੂੰ ਪੱਟਾ ਪਾਵੇ, ਇਹਨਾਂ ਨੂੰ ਸੰਗਲ ਪਾਵੇ।
ਇਹਨਾਂ ਨੂੰ ਅਸੀਂ ਉਹ ਦਰਬਾਰ, ਉਹ ਧਰਤੀ ਜਿੱਥੇ ਮਰਦਾਂ ਦਾ ਖੂਨ ਡੁੱਲਿਆ ਹੋਵੇ, ਹਨਾ, ਜਦੋਂ ਮੁਗਲਾਂ ਦਾ ਟਾਈਮ ਸੀ ਕਿੰਨੀ ਵਾਰੀ ਦਰਬਾਰ ਸਾਹਿਬ ਢਾਇਆ ਗਿਆ, ਜਦੋਂ ਮਰਦਾਂ ਨੇ ਜਦੋਂ ਮਰਦਾਂ ਨੇ ਜਾ ਕੇ ਉੱਥੇ ਦੀਵੇ ਜਗਾਏ, ਜਦੋਂ ਮੁਗਲਾਂ ਨੇ ਕਹਿਤਾ ਵੀ ਸਿੱਖਾਂ ਦਾ ਕੋਈ ਦੀਵਾ ਜਗਾਉਣ ਵਾਲਾ ਨਹੀਂ ਛੱਡਿਆ, ਹਨਾ, ਤਾਂ ਸਾਡੇ ਉਹਨਾਂ ਬਜ਼ੁਰਗਾਂ ਨੇ, ਉਹਨਾਂ ਮਰਦ ਦਲੇਰਾਂ ਨੇ, ਉਹਨਾਂ ਸ਼ੇਰ ਪੁੱਤਰਾਂ ਨੇ ਲੱਖਾਂ ਦੇ ਪਹਿਰੇ ਦੇ ਵਿੱਚੋਂ ਦੀ ਲੰਘ ਕੇ ਦਰਬਾਰ ਸਾਹਿਬ ਦੀਵਾ ਜਗਾਇਆ, ਦਰਬਾਰ ਸਾਹਿਬ ਇਸ਼ਨਾਨ ਕਰ ਕੀਤੇ, ਜਕਾਰੇ ਛੱਡੇ, ਉਹਨਾਂ ਦੀ ਹਿੱਕ ਦੇ ਉੱਤੋਂ ਦੀ ਦੀਵਾ ਜਾਲ ਕੇ ਗਏ।
ਜੀ। ਹੂੰ। ਜੀ। ਹੂੰ।
ਉਸ ਮਰਦਾਂ ਦੀ ਧਰਤੀ ਤੇ ਆ ਨਾ ਮਰਦ ਆ ਕੇ ਪਰੇਡ ਕਰਨਗੇ। ਇਹ ਸਾਡੇ ਜਵਾਕਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਨੇ ਕਿ ਨਾ ਮਰਦ ਹੋਣਾ ਬੜੀ ਮਾਣ ਵਾਲੀ ਗੱਲ ਆ? ਇਹ ਦੱਸਣਗੇ ਸਾਡੇ ਜਵਾਕਾਂ ਨੂੰ? ਕੋਈ ਨਗਰ ਕੀਰਤਨ ਹੁੰਦਾ ਆ, ਕੋਈ ਸ਼ੋਭਾ ਯਾਤਰਾ ਹੁੰਦੀ ਆ, ਹਨਾ, ਜਾਂ ਪੁਲਿਸ ਆਪਣੀ ਕੋਈ ਫਲੈਗ ਮਾਰਚ ਕਰਦੀ ਆ, ਉਹ ਉਹਦਾ ਕੀ ਕੀ ਮੰਤਵ ਕੀ ਹੁੰਦਾ?
ਜੀ।
ਕਮਿਊਨਿਟੀ ਨੂੰ ਇੱਕ ਮੈਸੇਜ ਦੇਣਾ। ਪੁਲਿਸ ਇੱਕ ਮੈਸੇਜ ਦਿੰਦੀ ਆ ਕਿ ਅਸੀਂ ਤੁਹਾਡੇ ਰਾਖੇ ਬੈਠੇ ਹੈਗੇ ਆ, ਹਨਾ।
ਅਸੀਂ ਹੈਗੇ ਹਾਂ। ਹੂੰ
ਤੇ ਜਿਹੜਾ ਜਦੋਂ ਨਗਰ ਕੀਰਤਨ ਹੁੰਦਾ ਉਦੋਂ ਲੋਕ ਗੁਰੂ ਸਾਹਿਬ ਨਾਲ ਜੁੜਦੇ ਨੇ, ਜਦੋਂ ਸ਼ੋਭਾ ਯਾਤਰਾ ਹੁੰਦੀ ਆ ਲੋਕ ਆਪਣੇ ਇਸ਼ਟ ਨਾਲ ਜੁੜਦੇ ਨੇ। ਤੇ ਜਦੋਂ ਇਹ ਉੱਥੇ ਆ ਜਿਹੜੀ ਨਾਮਰਦਾਂ ਦੀ ਯਾਤਰਾ ਕਰਨਗੇ, ਨਾਮਰਦਾਂ ਦੀ ਪਰੇਡ ਕਰਨਗੇ, ਸਾਡੀ ਨੌਜਵਾਨੀ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਨੇ ਇਹ?
ਜੀ।
ਇਹ ਪ੍ਰਸ਼ਾਸਨ ਨੂੰ ਦੇਖਣਾ ਪੈਣਾ। ਤੇ ਮੈਂ ਫਿਰ ਉਸ ਅਫਸਰ ਨੂੰ, ਉਸ ਪ੍ਰਸ਼ਾਸਨਿਕ ਅਧਿਕਾਰੀ ਨੂੰ ਸਵਾਲ ਕਰਨਾ ਚਾਹੂੰਗਾ ਕਿ ਇਹ ਜਿਹੜੀ ਪਰੇਡ ਆ, ਤੁਸੀਂ ਆਪਣੇ ਜਵਾਕਾਂ ਨੂੰ, ਆਪਣੇ ਰਿਸ਼ਤੇਦਾਰਾਂ ਨੂੰ, ਆਪਣੇ ਮੁੰਡਿਆਂ ਨੂੰ, ਆਪਣੀਆਂ ਕੁੜੀਆਂ ਨੂੰ ਇਸ ਪਰੇਡ 'ਚ ਲਿਜਾ ਕੇ ਇਹ ਦੱਸੋਗੇ ਕਿ ਮਾਣ ਵਾਲੀ ਗੱਲ ਆ?
ਹੂੰ।
ਜੇ ਤੁਸੀਂ ਆਪਣੇ ਬੱਚਿਆਂ ਨੂੰ ਨਹੀਂ ਲਿਜਾ ਸਕਦੇ ਤਾਂ ਤੁਸੀਂ ਇਹਨਾਂ ਨੂੰ ਇਸ ਚੀਜ਼ ਨੂੰ, ਹਾਂ ਇਹ ਕਰਨ ਕਿਤੇ ਵੀ ਆਪਣਾ ਇੱਕ ਜੋ ਕਿਤੇ ਇੱਕ ਪ੍ਰਮਿਸਿਸ ਦੇ ਵਿੱਚ ਕਰਨ, ਪਰ ਇਹਨਾਂ ਨੂੰ ਸੜਕਾਂ ਤੇ ਆਉਣ ਦੀ ਇਜਾਜ਼ਤ ਕਿਹਨੇ ਦੇਤੀ?
ਜੀ।
ਇਹਨਾਂ ਨੂੰ ਆ ਕੇ ਇਸ ਤਰੀਕੇ ਨਾਲ ਓਪਨ ਡਿਸਪਲੇ ਕਰਨ ਦੀ ਇਜਾਜ਼ਤ ਕਿਹਨੇ ਦਿੱਤੀ ਆ? ਉਹ ਵੀ ਇਹ ਲੌਂਡਾਗਰਦੀ ਦੀ।
ਹੂੰ ਹੂੰ।
ਕੀ ਪ੍ਰਮੋਟ ਕਰਨਾ ਚਾਹੁੰਦੇ ਨੇ ਇਹ?
ਜੀ। ਤਾਂ ਬਿਲਕੁਲ ਬਈ, ਇਸ ਮਸਲੇ ਉੱਤੇ ਜ਼ਰੂਰ ਪ੍ਰਸ਼ਾਸਨ ਤੇ ਹੋਰ ਸਿੱਖ ਜਥੇਬੰਦੀਆਂ ਤੇ ਇਹਨਾਂ ਲੋਕਾਂ ਨੂੰ ਵੀ ਸੋਚਣਾ ਚਾਹੀਦਾ। ਇੱਕ ਸਵਾਲ ਬਈ ਇਸ ਮਸਲੇ ਤੋਂ ਅੱਡ, ਹੁਣ ਪਿਛਲੇ ਮਸਲੇ ਬਰਜਿੰਦਰ ਹੋਣਾ ਦੇ ਨਾਲ ਜੁੜਿਆ, ਪਾਸਟਰ ਬਰਜਿੰਦਰ ਦੇ ਕੋਈ ਸਮਰਥਕਾਂ ਨੇ ਸਾਡੇ ਤਾਈਂ ਮੈਸੇਜ ਪਹੁੰਚਾਏ ਕਿ ਦੇਖੋ, ਭਾਵੇਂ ਕੋਈ ਪੰਡਤ ਹੋਵੇ, ਭਾਵੇਂ ਕੋਈ ਹਿੰਦੂਆਂ ਦਾ ਬਾਬਾ ਹੋਵੇ ਤੇ ਭਾਵੇਂ ਸਿੱਖਾਂ ਦੇ ਪ੍ਰਚਾਰਕ ਜਾਂ ਗ੍ਰੰਥੀ ਰਹੇ ਹੋਣ, ਉਹਨਾਂ ਨੇ ਵੀ ਕਦੇ ਨਾ ਕਦੇ ਕੋਈ ਬਲਾਤਕਾਰ ਜਾਂ ਕਾਂਡ ਕਿਸੇ ਨਾ ਕਿਸੇ ਮਾਮਲਿਆਂ ਦੇ ਵਿੱਚ ਅਜਿਹਾ ਹੋਇਆ, ਕੋਈ ਨਾ ਕੋਈ ਤਾਂ ਕਦੇ ਫੜਿਆ ਹੀ ਗਿਆ।
ਹੂੰ ਹੂੰ ਹੂੰ
ਪਰ ਸਾਡੀ ਵਾਰੀ ਜੇ ਪਾਸਟਰ ਬਰਜਿੰਦਰ ਨੇ ਕੋਈ ਕਰਤੂਤ ਕੀਤੀ ਆ, ਉਸ ਨੂੰ ਸਜ਼ਾ ਹੋਊਗੀ, ਠੀਕ ਹੈ। ਪੂਰੇ ਈਸਾਈ ਭਾਈਚਾਰੇ ਨੂੰ ਟਾਰਗੇਟ ਕੀਤਾ ਜਾ ਰਿਹਾ।
ਮੇਰੀਆਂ ਜਿੰਨੀਆਂ ਵੀ ਇੰਟਰਵਿਊਜ਼ ਹੋਈਆਂ, ਮੈਂ ਹਰੇਕ ਇੰਟਰਵਿਊਜ਼ ਦੇ ਵਿੱਚ ਇਹੀ ਗੱਲ ਕਹੀ ਆ ਕਿ ਉਹ ਇੱਕ ਪਖੰਡਵਾਦ ਦਾ ਡੇਰਾ ਆ, ਉਹ ਚਰਚ ਨਹੀਂ ਹੈਗਾ, ਉਹ ਬਰਜਿੰਦਰ ਦਾ ਪਖੰਡਵਾਦ ਦਾ ਡੇਰਾ ਆ।
ਜੀ। ਜੀ।
ਮੈਂ ਕਦੇ ਵੀ ਨਹੀਂ ਕਿਹਾ ਕਿ ਉਹ ਚਰਚ ਹੈਗੀ ਆ, ਹਨਾ। ਜੇ ਕੋਈ ਇਦਾਂ ਦੀ ਗੱਲ ਕਹਿੰਦਾ ਕਿ ਸਿੱਖਾਂ ਦੇ ਵਿੱਚ, ਜੇ ਸਿੱਖਾਂ ਦੇ ਵਿੱਚ ਇੱਥੇ ਤੱਕ ਕਿ ਡਿਪਟੀ ਸੀਐਮ ਸੁਖਬੀਰ ਬਾਦਲ ਦੀਆਂ ਜੇ ਗਲਤੀਆਂ ਹੈਗੀਆਂ ਨੇ ਤਾਂ ਉਹਦੇ ਗਲ ਦੇ ਵਿੱਚ ਤਖਤੀ ਪਾ ਕੇ ਸ਼੍ਰੀ ਅਕਾਲ ਤਖਤ ਸਾਹਿਬ ਨੇ ਉਹਨੂੰ ਬਿਠਾਇਆ, ਦਰਾਂ ਤੇ ਬਿਠਾਇਆ, ਦਰਵਾਜ਼ੇ ਤੇ ਬਿਠਾਇਆ।
ਹੂੰ। ਜੀ। ਹੂੰ।
ਦੱਸੋ ਕਿਸੇ ਕਿਤੇ ਹੈਗਾ ਇਦਾਂ ਦਾ ਐਗਜ਼ਾਮਪਲ? ਜੇ ਹਿੰਦੂਆਂ ਦੇ ਵਿੱਚ ਆਸਾਰਾਮ ਬਾਪੂ ਸੀਗਾ, ਉਹਦੀ ਦਸ ਸਾਲ ਬਾਅਦ ਹੁਣ ਜ਼ਮਾਨਤ ਹੋਈ ਆ, ਉਹਨੂੰ ਡੱਕ ਕੇ ਬਿਠਾਇਆ ਕਿ ਨਹੀਂ ਬਿਠਾਇਆ?
ਜੀ।
ਹਨਾ, ਪ੍ਰਸ਼ਾਸਨ ਨੇ ਬਿਠਾਇਆ।
ਐਗਜ਼ਾਮਪਲ ਹੈਗਾ ਸਾਹਮਣੇ ਕਿਹੜਾ ਬੰਦਾ ਉਹ ਹਨਾ, ਡੇਰਾ ਸੱਚਾ ਸੌਦਾ ਉਹਦੀ ਜਦੋਂ ਹੋਈ ਆ, ਉਹ ਉਹ ਡੱਕ ਕੇ ਬਿਠਾਇਆ।
ਹੂੰ ਜਾਂ ਡੇਰਾ ਸੱਚਾ ਸੌਦਾ ਹੈ ਤਾਂ ਉਹ ਵੀ ਬੈਠਾ ਜੇਲ੍ਹ
ਹਾਂ, ਹੁਣ ਉਹਨੂੰ ਕਿਸੇ ਤਰੀਕੇ ਨਾਲ ਉਹਨੂੰ ਪਰੋਲਸ ਮਿਲ ਰਹੀਆਂ, ਉਹਦੇ ਉੱਤੇ ਵੀ ਕਰਾਂਗੇ ਗੱਲਬਾਤ।
ਜੀ।
ਪਰ ਗੱਲ ਇਹ ਆ ਵੀ
ਪਰੋਲ ਮਿਲ ਰਹੀ ਹੈ, ਇਹ ਵੀ ਤੁਸੀਂ ਨਵੀਂ ਜਾਣਕਾਰੀ ਦੇ ਰਹੇ ਹੋ।
ਹਾਂ, ਉਹਨੂੰ ਪਰੋਲਾਂ ਲਗਾਤਾਰ ਮਿਲ ਰਹੀਆਂ ਨੇ ਉਹਨੂੰ।
ਨਹੀਂ ਨਹੀਂ, ਬਰਜਿੰਦਰ ਦੀ ਮੈਂ ਗੱਲ ਕਰ ਰਿਹਾ
ਬਰਜਿੰਦਰ ਦੀ ਪਰੋਲ ਨਹੀਂ, ਮੈਂ ਇਹਦੀ ਗੱਲ ਕਰ ਰਿਹਾ ਸੱਚਾ ਸੌਦਾ ਵਾਲੇ ਦੀ।
ਜੀ।
ਬਰਜਿੰਦਰ ਦੀ ਤਾਂ ਹਾਲੇ ਜਦੋਂ ਮਿਲਣਗੀਆਂ ਉਦੋਂ ਦੇਖਾਂਗੇ। ਸੱਚਾ ਸੌਦਾ ਵਾਲੇ ਨੂੰ ਜਿਹੜੀਆਂ ਪਰੋਲਸ ਮਿਲ ਰਹੀਆਂ ਉਹਦੇ ਤੇ ਵੀ ਕਰਾਂਗੇ ਕਿਸੇ ਨਾ ਕਿਸੇ ਦਿਨ।
ਉਹ ਤਾਂ ਮਿਲ ਰਹੀ ਹੈ
ਪਰ ਗੱਲ ਇਹ ਆ ਕਿ ਸਾਡੇ ਚੋਂ ਜੇ ਕੋਈ ਬਲਾਤਕਾਰੀ ਨਿਕਲਿਆ, ਜੇ ਕੋਈ ਗੰਦਾ ਆਂਡਾ ਨਿਕਲਿਆ, ਉਹਦੇ ਹੱਕ 'ਚ ਕਿਸੇ ਸਿੱਖ ਨੇ ਬਿਆਨ ਨਹੀਂ ਦਿੱਤਾ, ਠੀਕ ਆ?
ਜੀ।
ਪਰ ਇਹ ਦੇ ਰਹੇ ਨੇ ਬਰਜਿੰਦਰ ਦੇ, ਇਹ ਉਹਨੂੰ ਡਿਫੈਂਡ ਕਰ ਰਹੇ ਨੇ, ਇਹ ਉਹਨੂੰ ਕਹਿ ਰਹੇ ਨੇ ਸਾਡਾ ਨਬੀ ਆ, ਸਾਡੇ ਨਬੀ ਦੇ ਖਿਲਾਫ ਐ ਹੋ ਗਿਆ।
ਹੂੰ ਇਹ ਤਾਂ ਡਿਫੈਂਡ ਕਰ ਰਹੇ ਹੈ
ਇੱਕ ਇਹਨਾਂ ਦਾ ਹੁਣੇ ਧਰਨਾ ਉੱਥੇ ਲੱਗਿਆ, ਉੱਥੇ ਵੀ ਉਹਨੂੰ ਬਰਜਿੰਦਰ ਨੂੰ ਹਾਲੇ ਤੱਕ ਨਬੀ ਦੱਸੀ ਜਾਂਦੇ ਆ।
ਜੀ।
ਇੱਥੋਂ ਬਲਕਿ ਅਸੀਂ ਕਹਿ ਰਹੇ ਹਾਂ ਵੀ ਇਦਾਂ ਦਾ ਕੋਈ ਤੁਹਾਡੇ ਅੰਦਰ ਕਾਨੂੰਨ ਬਣਾਓ ਕਿ ਜਣਾ ਖਣਾ ਆਪਣੇ ਨਾਮ ਦੇ ਪਿੱਛੇ ਪਾਸਟਰ ਲਾ ਦਿੰਦਾ, ਇਹਨੂੰ ਕੰਟਰੋਲ ਕਰੋ।
ਹੂੰ ਹੂੰ
ਅੱਜ ਬਰਜਿੰਦਰ ਦੇ ਨਾਮ ਦੇ ਪਿੱਛੇ ਪਾਸਟਰ ਹਟ ਕੇ ਬਲਾਤਕਾਰੀ ਲੱਗ ਗਿਆ, ਇਹਦੇ ਨਾਲ ਕਿਤੇ ਨਾ ਕਿਤੇ ਢਾਹ ਲੱਗੀ ਈਸਾਈਅਤ ਨੂੰ। ਇਹ ਤਾਂ ਅਸੀਂ ਕਹਿ ਰਹੇ ਹਾਂ, ਹਨਾ?
ਜੀ,
ਅਸੀਂ ਤਾਂ ਕਹਿ ਰਹੇ ਹਾਂ ਵੀ ਤੁਹਾਨੂੰ ਇਹਨੂੰ ਕੰਟਰੋਲ ਕਰਨਾ ਚਾਹੀਦਾ। ਐਵੇਂ ਜਣਾ ਖਣਾ ਉੱਠ ਕੇ ਪਾਸਟਰ ਬਣ ਜਾਂਦਾ, ਤੁਹਾਡੇ ਕਿੱਥੇ ਨੇ ਅਦਾਰੇ?
ਉਹਨਾਂ ਦੀ ਕਮਿਊਨਿਟੀ ਉਹਨਾਂ ਦੀ ਕਮਿਊਨਿਟੀ ਇਹ ਸਵਾਲ ਕਰਦੀ ਹੈ ਕਿ ਜਦੋਂ ਤੁਹਾਡੇ ਕਿਸੇ ਧਾਰਮਿਕ ਲਫ਼ਜ਼ ਦਾ ਕੋਈ ਵੀ ਕੋਈ ਲਫ਼ਜ਼ ਵਿਗਾੜ ਕੇ ਵੀ ਬੋਲ ਦੇਵੇ ਜਾਂ ਕਿਸੇ ਤਰੀਕੇ ਬੇਅਦਬੀ ਹੋ ਜੇ ਤਾਂ ਥਾਣਿਆਂ ਤੇ ਹਮਲੇ ਹੋ ਜਾਂਦੇ ਨੇ। ਅਜਨਾਲਾ ਵਾਲੀ ਘਟਨਾ ਦੀ ਗੱਲ ਕੀਤੀ ਵੀ ਮਸੀਹ ਭਾਈਚਾਰਾ ਤਾਂ ਬਹੁਤ ਸ਼ਾਂਤ ਰਿਹਾ, ਫਿਰ ਵੀ ਸਾਡੇ ਉੱਤੇ ਟਿੱਪਣੀਆਂ ਕੀਤੀਆਂ, ਸਾਨੂੰ ਹਾਲੇਲੂਇਆ ਦਾ ਵੀ ਮਜ਼ਾਕ ਬਣਾਇਆ ਜਾਂਦਾ ਜੋ ਕਿ ਪਵਿੱਤਰ ਲਫ਼ਜ਼ ਹੈ।
ਹੂੰ ਹੂੰ ਸ਼ਾਂਤ ਰਿਹਾ।
ਹੂੰ
ਬਰਜਿੰਦਰ ਕਹਿੰਦਾ ਸੀ ਪੰਜਾਬ ਜਾਮ ਕਰੂੰਗਾ, ਤੁਹਾਨੂੰ ਯਾਦ ਹੋਣਾ, ਠੀਕ ਆ?
ਜੀ, ਬਿਆਨ ਆ ਉਹਦਾ।
ਬਰਜਿੰਦਰ ਨੇ ਕਿਹਾ ਪੰਜਾਬ ਜਾਮ ਕਰੂੰਗਾ, ਉਹ ਕਲਿੱਪ ਲਾ ਦਿਓ। ਤੇ ਮੈਂ ਉਹਨੂੰ ਇਹ ਕਿਹਾ ਸੀ ਵੀ ਇੱਕ ਬਲਾਤਕਾਰੀ, ਇੱਕ ਨਖਿੱਧ, ਇੱਕ ਬੱਚੀਆਂ ਦੇ ਨਾਲ ਮੋਲੈਸਟੇਸ਼ਨ ਕਰਨ ਵਾਲਾ ਨਖਿੱਧ ਬੰਦਾ ਪੰਜਾਬ ਜਾਮ ਕਰੂਗਾ, ਇੰਨੇ ਨਹੀਂ ਗਏ ਗੁਜ਼ਰੇ ਹੋਏ ਬਜਿੰਦਰਾ, ਤੈਨੂੰ ਇੱਕ ਗਲੀ ਨਹੀਂ ਜਾਮ ਕਰਨ ਦਿੰਦੇ।
ਹੂੰ ਜੀ, ਹੂੰ
ਇਹ ਮੈਂ ਕਿਹਾ ਸੀਗਾ ਤੇ ਜਾਮ ਕਰਨ ਨਹੀਂ ਦਿੱਤੀ।
ਜੀ
ਪਰ ਇਹਨਾਂ ਦੀਆਂ ਕਾਲ ਸੀਗੀਆਂ, ਦੋ ਵਾਰੀ ਇਹਨਾਂ ਦੀਆਂ ਕਾਲ ਆਈਆਂ ਪੰਜਾਬ ਜਾਮ ਕਰਨ ਦੀਆਂ।
ਜੀ,
ਬਰਜਿੰਦਰ ਕਹਿੰਦਾ ਉਹਦੇ ਪਿੱਛੇ ਤਿੰਨ ਲੱਖ ਬੰਦਾ ਆ, ਉਹ ਪੰਜਾਬ ਜਾਮ ਕਰੂਗਾ। ਤੇ ਇਹਨਾਂ ਨੇ ਕਾਲ ਵੀ ਦਿੱਤੀਆਂ ਤੇ ਇਹਨਾਂ ਨੇ ਉਹਨੂੰ ਡਿਫੈਂਡ ਵੀ ਕੀਤਾ, ਹੈਨਾ?
ਹੂੰ
ਨਲਾਇਕੀ ਕਿਹਦੀ ਆ?
ਜੀ, ਬਿਲਕੁਲ, ਇਹਨਾਂ ਦੇ ਭਾਈਚਾਰੇ ਦੀ ਹੈ।
ਸਾਡੀ ਤਾਂ ਨਹੀਂ ਹੈ ਨਾ। ਤੁਸੀਂ ਇੱਕ ਬਲਾਤਕਾਰੀ ਨੂੰ ਡਿਫੈਂਡ ਕੀਤਾ।
ਹੂੰ
ਜੇ ਫਿਰ ਦੂਜੀ ਗੱਲ ਇਹ, ਤੁਸੀਂ ਤਾਂ ਸ਼ਾਇਦ ਉਹ ਸਵਾਲ ਨਹੀਂ ਕੀਤਾ, ਪਰ ਕਮੈਂਟਾਂ 'ਚ ਕਹੀ ਜਾਂਦੇ ਨੇ, ਕਹਿੰਦੇ ਜੀ ਉਹਨੂੰ ਖੁਦਾਵੰਦ ਕਰੀਮ ਜਿਹੜਾ ਹੈਗਾ ਸਾਡਾ ਖੁਦਾ ਜਿਹੜਾ ਹੈਗਾ ਉਹਨੂੰ ਉਹ ਸਜ਼ਾ ਦਊਗਾ।
ਹੂੰ
ਤੇ ਖੁਦਾ ਦੀ ਮਰਜ਼ੀ ਤੋਂ ਬਿਨਾਂ ਥੋੜੀ ਨਾ ਉਹ ਜੇਲ੍ਹ 'ਚ ਗਿਆ।
ਜੀ, ਇਹ ਵੀ ਖੁਦਾ ਦੀ ਮਰਜ਼ੀ ਹੈ।
ਖੁਦਾਵੰਦ ਕਰੀਮ ਨਹੀਂ ਭੇਜਿਆ ਨਾ ਉਹਨੂੰ, ਹੈਨਾ?
ਹੂੰ
ਜੇ ਖੁਦਾਵੰਦ ਕਰੀਮ ਦੀ ਮਰਜ਼ੀ ਨਾ ਹੁੰਦੀ, ਸਾਡੇ ਰੱਬ ਦੀ, ਤੁਹਾਡੇ ਭਗਵਾਨ ਦੀ, ਤੁਹਾਡੇ ਖੁਦਾ ਦੀ ਮਰਜ਼ੀ ਨਾ ਹੁੰਦੀ ਤਾਂ ਉਹ ਜੇਲ੍ਹ 'ਚ ਕਿਉਂ ਜਾਂਦਾ, ਹਨਾ?
ਜੀ?
ਤੇ ਦੂਜੀ ਗੱਲ, ਜਿਹੜਾ ਲੋਕਾਂ ਨੂੰ ਕਹਿੰਦਾ ਫਿਰਦਾ ਸੀ ਵੀ ਤੁਸੀਂ ਜੇਲ੍ਹ 'ਚ ਨਹੀਂ ਜਾਓਗੇ, ਚਾਰ ਖੂਨ ਵੀ ਕਰ ਦੋਗੇ, ਫਲਾਣਾ ਢਮਕਾਣਾ, ਅੱਜ ਉਹ ਜੇਲ੍ਹ 'ਚ ਬੈਠਿਆ, ਅੱਜ ਉਹਦੀ ਤਾਕਤ ਨਹੀਂ ਚੱਲ ਰਹੀ, ਅੱਜ ਉਹਦਾ ਕੋਈ ਚਮਤਕਾਰ ਨਹੀਂ ਚੱਲ ਰਿਹਾ।
ਹੂੰ
ਇਹ ਕਿਹਦੀ ਮਰਜ਼ੀ ਆ?
ਬਿਲਕੁਲ,
ਇਹ ਉਸ ਅਕਾਲ ਪੁਰਖ ਦੀ, ਉਸ ਖੁਦਾ ਦੀ ਮਰਜ਼ੀ ਆ ਨਾ, ਉਸ ਯਸ਼ੂ ਦੀ ਮਰਜ਼ੀ ਆ ਨਾ।
ਇਹ ਯਿਸੂ ਦੀ ਮਰਜ਼ੀ ਹੈ। ਹੂੰ ਬਿਲਕੁਲ
ਉਸ ਦੇ ਪਾਪਾਂ ਦਾ ਭਾਂਡਾ ਭੰਨਿਆ ਗਿਆ, ਇਹ ਉਸ ਯਸ਼ੂ ਦੀ ਮਰਜ਼ੀ ਆ ਨਾ।
ਜੀ।
ਚਲੋ ਸਾਡੇ ਵੱਲੋਂ ਛੱਡ ਦਿਓ, ਮੇਰਾ ਤਾਂ ਇਹਦੇ ਵਿੱਚ ਕੋਈ ਇਨਵੋਲਵਮੈਂਟ ਹੀ ਨਹੀਂ ਆ, ਮੇਰਾ ਇਸ ਕੇਸ ਦੇ ਵਿੱਚ ਕੋਈ ਇਨਵੋਲਵਮੈਂਟ ਨਹੀਂ ਆ।
ਹੂੰ ਹੂੰ
ਮੈਂ ਤਾਂ ਐਜ਼ ਅ ਵੱਡਾ ਭਰਾ ਆ ਕੇ ਖੜਾ ਹੋਇਆ, ਜਿੱਥੇ ਮਾਮਲਾ ਹਾਈਲਾਈਟ ਨਹੀਂ ਸੀਗਾ, ਥੋੜੀ ਬਹੁਤ ਮੇਰੀ ਜਦੋਜਹਿਦ ਨਾਲ ਇਹ ਮਾਮਲਾ ਹਾਈਲਾਈਟ ਹੋ ਜਾਂਦਾ। ਇਸ ਤੋਂ ਬਾਅਦ ਮੇਰਾ ਇਹਦੇ ਵਿੱਚ ਕੋਈ ਰੋਲ ਨਹੀਂ ਹੈਗਾ।
ਜਿਹੜੀ ਕੰਪਲੇਂਟ ਕਰਨ ਵਾਲੀ ਆ ਉਹ ਈਸਾਈ ਆ, ਜਿਹੜਾ ਜਿਹਨੂੰ ਸਜ਼ਾ ਮਿਲੀ ਉਹ ਈਸਾਈ ਆ।
ਹੂੰ
ਹਾਂ, ਕੰਪਲੇਂਟ ਕਰਨ ਵਾਲੀ ਦੇ ਪਿੱਛੇ ਖੜਦਾ ਨਹੀਂ ਸੀ ਕੋਈ, ਇਹ ਆਪ ਖੜਦੇ ਉਹਦੇ ਪਿੱਛੇ, ਆਪ ਖੜ ਕੇ ਉਹਨੂੰ ਇਨਸਾਫ ਦਿਵਾਉਂਦੇ, ਇਹਨਾਂ ਦਾ ਭਾਈਚਾਰਾ ਖੜਦਾ।
ਜੀ, ਜਾਂ ਇਹਨਾਂ ਦਾ ਭਾਈਚਾਰਾ ਖੜਦਾ ਬਿਲਕੁਲ।
ਅਸੀਂ ਤਾਂ ਵੱਡੇ ਭਰਾ ਦੇ ਤੌਰ ਤੇ ਆ ਕੇ ਖੜੇ ਹੋਏ। ਨਾਲੇ ਇੱਕ ਕ੍ਰਿਸਚਨ ਭਾਈਚਾਰੇ ਦੀ ਬੱਚੀ ਨੂੰ ਜਿੱਦਣ ਮੈਂ ਉਹਦੇ ਘਰ ਪਹੁੰਚਦਾ, ਤੁਸੀਂ ਉਹ ਵੀਡੀਓ ਦੇਖੀ ਹੋਣੀ ਆ, ਉਦਣ ਉਹ ਬੇਹੋਸ਼ ਹੋਈ ਸੀਗੀ, ਮੇਰੇ ਪਹੁੰਚਣ ਤੋਂ ਪਹਿਲਾਂ ਬੇਹੋਸ਼ ਹੋਈ ਸੀ।
ਜੀ।
ਉਹਦੀ ਮੈਂ ਸ਼ਕਲ ਦੇਖਦਾ, ਮੇਰੇ ਅੰਦਰੋਂ ਆਵਾਜ਼ ਆਈ, ਯਾਰ ਇਹ ਤਾਂ ਮੇਰੀ ਤੇਗਵੀਰ ਵਰਗੀ ਲੱਗਦੀ ਆ ਮੈਨੂੰ, ਹਨਾ, ਮੇਰੀ ਗੁੜੀਆ ਵਰਗੀ ਲੱਗਦੀ ਆ।
ਹੂੰ
ਮੇਰੇ ਅੰਦਰੋਂ ਇੱਕੋ ਹੀ ਆਵਾਜ਼ ਆਈ, ਮੈਂ ਕਿਹਾ ਯਾਰ ਇਹ ਮੇਰੀ ਧੀ ਆ। ਤੇ ਮੈਂ ਮੀਡੀਆ ਦੇ ਵਿੱਚ ਕਿਹਾ, ਬਰਜਿੰਦਰ ਨੂੰ ਠੋਕ ਕੇ ਕਿਹਾ ਕਿ ਬਰਜਿੰਦਰ, ਜੇ ਤੂੰ ਇਸ ਕੁੜੀ ਨੂੰ ਤੰਗ ਪਰੇਸ਼ਾਨ ਕਰਨਾ, ਇਹਨੂੰ ਧਮਕੀਆਂ ਦੇਣੀਆਂ, ਤੇ ਇਹ ਦੁਆਬੀ ਦੀ ਧੀ ਆ।
ਜੀ।
ਤੇ ਬਰਜਿੰਦਰ ਨੇ ਕਈ ਜਗ੍ਹਾ ਆਫ the record ਕਿਹਾ, ਕਈਆਂ ਨੂੰ ਇਹ ਸੁਨੇਹਾ ਲਾਇਆ ਕਿ ਉਹ ਕੁੜੀ ਜਿਹੜੀ ਆ ਉਹ ਖਾਲਿਸਤਾਨੀਆਂ ਕੋਲ ਚਲੀ ਗਈ।
ਅੱਛਾ, ਖਾਲਿਸਤਾਨੀ ਲੇਬਲ ਲਾ ਦਿੱਤਾ ਗਿਆ।
ਇੱਕ ਕ੍ਰਿਸ ਮੈਨੂੰ ਮੇਰੇ ਤੇ ਖਾਲਿਸਤਾਨ ਲਾ ਦੇਣ ਖਾਲਿਸਤਾਨੀ ਲੇਬਲ, ਕੀ ਫਰਕ ਪੈਂਦਾ?
ਇਹ ਹਰ ਸਿੱਖ ਨੂੰ ਲੱਗ ਜਾਂਦਾ, ਬਹੁਤ ਛੇਤੀ ਲੱਗ ਜਾਂਦਾ।
ਕੀ ਲਾ ਨਹੀਂ ਨਹੀਂ ਮਾਣ ਵਾਲੀ ਗੱਲ ਆ, ਖਾਲਿਸਤਾਨੀ ਹੋਣਾ ਮਾਣ ਵਾਲੀ ਗੱਲ ਆ, ਇਹ ਕੋਈ ਇਹ ਕੋਈ ਗਲਤ ਚੀਜ਼ ਥੋੜੀ ਨਾ, ਹਨਾ।
ਹੂੰ ਜੀ
ਖਾਲਸੇ ਦੇ ਸਥਾਨ ਵਾਲੇ ਹੋਣਾ ਕੋਈ ਗਲਤ ਗੱਲ ਆ? ਮਾਣ ਵਾਲੀ ਗੱਲ ਆ, ਲਾਣ ਮੇਰੇ ਤੇ ਲੇਬਲ ਜੀ ਸਦਕੇ ਲਾਣ। ਪਰ ਇੱਕ ਖਾਲਸਾ ਇੱਕ ਕ੍ਰਿਸਚਨ ਕੁੜੀ ਨੂੰ ਇਹ ਕਹਿ ਰਿਹਾ ਹੈ ਕਿ ਇਹ ਮੇਰੀ ਧੀ ਆ, ਚਾਹੇ ਕ੍ਰਿਸਚਨ ਹੋਵੇ ਚਾਹੇ ਮੁਸਲਮਾਨ ਹੋਵੇ, ਮੈਂ ਇਹਦੇ ਇਨਸਾਫ ਲਈ ਲੜੂੰਗਾ।
ਜੀ
ਉਹ ਤੁਸੀਂ ਕਿੱਥੇ ਮਰੇ ਸੀ? ਤੁਸੀਂ ਕਿਉਂ ਨਹੀਂ ਖੜੇ ਉਹਦੇ ਨਾਲ?
ਜੀ।
ਤੁਸੀਂ ਕਿਉਂ ਨਹੀਂ ਦਵਾਇਆ ਉਹਦਾ ਇਨਸਾਫ?
ਹੂੰ
ਹੈ ਅੱਜ ਤੁਸੀਂ ਇਹਨੂੰ ਹਿੰਦੂ ਸਿੱਖ ਦਾ ਇੱਕ ਇਹਨਾਂ ਦਾ ਪਾਸਟਰ ਹੈਗਾ, ਉਹ ਇਹਨੂੰ ਸਿੱਖਾਂ ਦੀਆਂ ਵੀਡੀਓਜ਼ ਕੱਢ ਕੱਢ ਕੇ ਇਹਨੂੰ ਹਿੰਦੂ ਸਿੱਖ ਦਾ ਮੈਟਰ ਬਣਾਉਣ ਦੀ ਕੋਸ਼ਿਸ਼ ਕਰ ਰਿਹਾ। ਉਹ ਕਹਿੰਦਾ ਜੀ ਜੇ ਅਸੀਂ ਸਿੱਖਾਂ ਦੇ ਖਿਲਾਫ ਬੋਲਣ ਲੱਗ ਗਏ ਤਾਂ ਫਿਰ ਦੰਗੇ ਹੋ ਜਾਣਗੇ।
ਜੀ।
ਉਹ ਇਸ ਤਰੀਕੇ ਨਾਲ ਥ੍ਰੈਟ ਕਰ ਰਿਹਾ ਹੈਨਾ।
ਹੂੰ
ਸਿੱਖਾਂ ਦੇ ਖਿਲਾਫ ਕਿਉਂ ਬੋਲੇਗਾ ਬਈ? ਸਿੱਖਾਂ ਦਾ ਕੀ ਲੈਣਾ ਦੇਣਾ ਸੀ ਇਹਦੇ ਵਿੱਚ? ਨਾ ਜੱਜ ਸਿੱਖ ਸੀਗਾ, ਨਾ ਕੰਪਲੇਂਟ ਕਰਨ ਵਾਲੀ ਸਿੱਖ ਸੀਗੀ, ਨਾ ਜਿਹਨੂੰ ਸਜ਼ਾ ਹੋਈ ਉਹ ਸਿੱਖ ਸੀ।
ਹੂੰ
ਸਾਡਾ ਤਾਂ ਕੋਈ ਲੈਣਾ ਦੇਣਾ ਨਹੀਂ। ਹਾਂ, ਮੈਂ ਇੱਕ ਬੱਚੀ ਦੇ ਇਨਸਾਫ ਦੇ ਲਈ ਜੇ ਖੜਿਆ ਤੇ ਇਸ ਲਈ ਤੁਸੀਂ ਸਿੱਖਾਂ ਨੂੰ ਟਾਰਗੇਟ ਕਰਨਾ ਤੇ ਫਿਰ ਤਾਂ ਤੁਸੀਂ ਨਿਹਾਇਤੀ ਦਰਜੇ ਦੇ ਨਿਹਾਇਤੀ ਦਰਜੇ ਦੇ ਫਿਰ ਤਾਂ ਤੁਸੀਂ ਘਟੀਆ ਹੋ, ਗਲੀਚ ਹੋ, ਗੰਦੇ ਹੋ, ਹੈਨਾ।
ਹੂੰ ਫਿਰ ਤਾਂ ਫਿਰ ਫਿਰ ਤਾਂ ਤੁਸੀਂ ਉਸੇ ਦੇ ਭਾਗੀਦਾਰ ਹੋ। ਹੂੰ ਹੂੰ
ਜੇ ਤੁਸੀਂ ਇਸ ਕਰਕੇ ਟਾਰਗੇਟ ਕਰਨਾ ਸਿੱਖਾਂ ਨੂੰ, ਤੇ ਜੇ ਅਸੀਂ ਤਾਂ ਭਾਈ ਖੜੇ ਆ, ਸਾਡੇ 'ਚ ਜੇ ਕੋਈ ਗਲਤ ਹੈਗਾ ਅਸੀਂ ਉਹਦੀ ਵੀ ਜੁੱਤੀਆਂ ਫੇਰੀਆਂ। ਇਹ ਮਹਿਰੋਂ ਦੀਆਂ ਉਹ ਵੀਡੀਓਜ਼ ਕੱਢ ਰਹੇ ਨੇ ਕਿ ਉਹ ਨਾਨਕਸਰੀਆਂ ਦੇ ਉਹ ਵੀਡੀਓਜ਼ ਕੱਢ ਰਹੇ ਨੇ ਵੀ ਮਹਿਰੋਂ ਨੇ, ਹੁਣ ਮਹਿਰੋਂ ਨੇ ਕੀਤਾ ਨਾ, ਮਹਿਰੋਂ ਨੇ ਛਿੱਤਰ ਫੇਰਿਆ।
ਹੂੰ ਹੂੰ
ਮਹਿਰੋਂ ਨੇ ਇਹ ਤੇ ਨਹੀਂ ਕਿਹਾ ਵੀ ਨਾਨਕਸਰੀਏ ਨੂੰ ਜਿਹੜਾ ਹੈਗਾ ਉਹਨੂੰ ਅਕਾਲ ਪੁਰਖ ਆਪ ਜਿਹੜਾ ਉਹ ਸਜ਼ਾ ਦਊਗਾ, ਹਨਾ।
ਆਪੇ ਸਜ਼ਾ ਦੇਊਗਾ, ਅਸੀਂ ਨਹੀਂ ਕਹਿੰਦੇ ਕੁਛ।
ਮਹਿਰੋਂ, ਹਾਲਾਂਕਿ ਇਹ ਚੈਪਟਰ ਵੱਖਰਾ ਆ, ਇਹ ਬਾਰ-ਬਾਰ ਮਹਿਰੋਂ ਦੀਆਂ ਵੀਡੀਓਜ਼ ਥੱਲੇ ਕਮੈਂਟਾਂ 'ਚ ਸਿੱਟ ਰਹੇ ਨੇ। ਤਾਂ ਬਾਈ ਹੁਣ ਉੱਥੇ ਮੈਂ ਇਹ ਤਾਂ ਨਹੀਂ ਕਹਿ ਸਕਦਾ ਕਿ ਮਹਿਰੋਂ ਤੂੰ ਪਾਸੇ ਹੋ, ਮੈਂ ਕਰੂੰਗਾ।
ਜੀ ਜੀ
ਮਹਿਰੋਂ ਦੇ ਕੋਲੋਂ ਕੇਸ ਸੀਗਾ, ਮਹਿਰੋਂ ਨੇ ਕਰ ਲਿਆ। ਮੇਰੇ ਕੋਲ ਕੋਈ ਕੇਸ ਆਇਆ, ਮੈਨੂੰ ਜਿੰਨਾ ਕੁ ਗੁਰੂ ਸਾਹਿਬ ਨੇ ਆਗਿਆ ਦਿੱਤੀ, ਸਾਥ ਦਿੱਤਾ, ਮੈਂ ਉਹਨਾਂ ਕੁ ਕਰ ਲਿਆ, ਹਨਾ। ਇਹ ਗੱਲ ਜਿਹੜੀ ਆ, ਇਹ ਇਹਨਾਂ ਦੀ ਗੱਲ ਨਿਹਾਇਤੀ ਕਮੀਨਗੀ ਚੋਂ ਉਪਜੀ ਹੋਈ ਆ।
ਜੀ ਬਿਲਕੁਲ ਬਾਈ।
ਔਰ ਇਹ ਸਿਰਫ ਔਰ ਸਿਰਫ ਆਪਣੀ ਜਿਹੜੀ ਆ ਜਿਹਨੂੰ ਕਹਿੰਦੇ ਆ ਖੱਲ ਬਚਾਉਣ ਵਾਸਤੇ, ਹਨਾ, ਇਹ ਸਿੱਖਾਂ ਨੂੰ ਹੁਣ ਟਾਰਗੇਟ ਕਰ ਰਹੇ ਆ। ਪਰ ਇੱਕ ਚੀਜ਼ ਮੈਂ ਬੜੇ ਸਾਫ਼ ਲਫ਼ਜ਼ਾਂ 'ਚ ਦੱਸ ਦਿੰਦਾ ਉਸ ਪਾਸਟਰ ਨੂੰ ਵੀ ਤੇ ਬਾਕੀ ਵੀ, ਜਿਹੜੀਆਂ ਤੁਸੀਂ ਇਹ ਕਮੈਂਟਾਂ ਦੇ ਵਿੱਚ, ਅੱਜ ਵੀ ਇੱਕ ਪਾਸਟਰ ਮੇਰੇ ਨੂੰ ਤੁਹਾਡੀ ਰੀਲ ਥੱਲੇ ਹੀ ਧਮਕੀ ਲਾ ਰਿਹਾ ਸੀਗਾ। ਤੁਹਾਡੀ ਇੱਕ ਰੀਲ ਵਾਇਰਲ ਹੋ ਰਹੀ ਆ, ਉਹਦੇ ਥੱਲੇ ਮੈਂ ਜਦੋਂ ਜਾ ਕੇ ਉੱਥੇ ਕਮੈਂਟ ਕੀਤਾ, ਉਹਨੇ ਕਹਿੰਦਾ ਜੇ ਅਸੀਂ ਬੋਲਣ ਲੱਗ ਗਏ, ਸਾਡਾ ਜੇ ਮੂੰਹ ਖੁੱਲ ਗਿਆ, ਫਿਰ ਤੁਹਾਨੂੰ ਭੱਜਣ ਨੂੰ ਰਾਹ ਨਹੀਂ ਮਿਲਣਾ।
ਹੂੰ ਜੀ।
ਮੈਂ ਫਿਰ ਫੋਨ ਫੋਨ ਕੱਢਿਆ, ਉਹਦਾ ਫੋਨ ਨੰਬਰ ਕਢਾਇਆ। ਫੋਨ ਨੰਬਰ ਕਢਾ ਕੇ ਜਦੋਂ ਮੈਂ ਕਾਲ ਕਰਦਾ, ਉਹ ਬੰਦਾ ਫੋਨ ਸੁੱਚ ਆਫ ਕਰ ਗਿਆ। ਚਾਰ ਘੰਟੇ ਉਹਨੇ ਫੋਨ ਸੁੱਚ ਆਫ ਰੱਖਿਆ।
ਵੀ ਨਾਲੇ ਤੁਸੀਂ ਕਹਿੰਦੇ ਹੋ ਕਿ ਅਸੀਂ ਤਾਂ ਸੱਚ ਦੇ ਸਾਥੀ ਹਾਂ, ਤੇ ਫਿਰ ਤੁਸੀਂ ਸਾਡੇ ਨਾਲ ਖੜੋ।
ਫਿਰ ਕਰੋ ਗੱਲ, ਫਿਰ ਕਰੋ ਗੱਲ।
ਹੂੰ ਹੂੰ
ਹੁਣ ਮੈਂ ਕੱਲ ਵਕੀਲ ਸਾਹਿਬ ਨਾਲ ਬੈਠਣਾ, ਦੋ ਤਿੰਨ ਜਾਣੇ ਨੇ ਜਿਹੜੇ ਵੀ ਇਹ ਇਹਨੂੰ ਕਮਿਊ ਇਹਨੂੰ ਧਾਰਮਿਕ ਰੰਗਲ ਰੰਗਤ ਦੇਣ ਦੀ ਗੱਲ ਕਰ ਰਹੇ ਆ, ਕਮਿਊਨਲ ਐਂਗਲ ਦੇਣ ਦੀ ਕੋਸ਼ਿਸ਼ ਕਰ ਰਹੇ ਆ।
ਕਮਿਊਨਲ ਐਂਗਲ ਦੇ ਰਹੇ।
ਇਹ ਸਾਰੇ ਬਰਜਿੰਦਰ ਤਾਂ ਗਿਆ ਪੁੱਤਰੋ, ਤੁਸੀਂ ਉਹਦੇ ਪਿੱਛੇ ਜਾਓਗੇ ਜੇ ਤੁਸੀਂ ਪੰਜਾਬ ਦਾ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਕਰ ਰਹੇ ਹੋ।
ਹੂੰ
ਇਹਦੇ 'ਚ ਸਿੱਖਾਂ ਦਾ ਕੋਈ ਲੈਣਾ ਦੇਣਾ ਨਹੀਂ ਆ, ਪਰ ਤੁਸੀਂ ਇਹਨੂੰ ਸਿੱਖ ਤੇ ਈਸਾਈ ਵਾਲਾ ਐਂਗਲ ਬਣਾਉਣਾ, ਤੇ ਫਿਰ ਜਿਹੜੀਆਂ ਦੰਗਾ ਭੜਕਾਉਣ ਵਾਲੀਆਂ ਧਾਰਾਂ ਨੇ, ਜਿਹੜੀਆਂ I T act ਵਾਲੀਆਂ ਧਾਰਾਂ ਨੇ, ਉਹ ਲੱਗਣੀਆਂ ਤੁਹਾਡੇ ਤੇ ਵੀ ਆ।
ਹੂੰ
ਫੇਰ ਆਪਣੀ ਖੱਲ ਤੁਹਾਨੂੰ ਬਚਾਉਣੀ ਔਖੀ ਹੋ ਜਾਣੀ ਆ।
ਜੀ। ਤਾਂ ਬਿਲਕੁਲ ਬਹੁਤ ਸੁਚੱਜੇ ਢੰਗ ਨਾਲ ਜੋ ਗੱਲਬਾਤ ਹੋਈ, ਉਮੀਦ ਕਰਦੇ ਹਾਂ ਤੁਹਾਡੇ ਤਾਈਂ ਪਹੁੰਚੀ ਹੋਏਗੀ। ਕਮੈਂਟ ਸੈਕਸ਼ਨ 'ਚ ਆਪਣੇ ਵਿਚਾਰ ਰੱਖ ਸਕਦੇ ਹੋ। ਬਹੁਤ ਸ਼ੁਕਰੀਆ, ਬਹੁਤ ਸ਼ੁਕਰੀਆ ਬਾਈ, ਧੰਨਵਾਦ ਬਹੁਤ।
ਧੰਨਵਾਦ।